ਆਪ ਹਾਂ ਸ਼ਰਮਿੰਦਾ। ਤੁਹਾਨੂੰ ਪਤਾ, ਮੈਂ ਲੱਖ ਵਾਰ ਉਸ ਅਕਾਲ ਪੁਰਖ ਦਾ ਸ਼ੁਕਰੀਆ ਅਦਾ ਕਰਦੀ ਹਾਂ ਕਿ ਇਸ ਲਾਇਕ ਕਰਤਾ, ਸਾਡੀ ਰਸੋਈ ਭਰੀ ਹੋਈ ਹੈ। ਲੋਕਾਂ ਲਈ ਇਹ ਚੀਜ਼ ਭਾਵੇਂ ਛੋਟੀ ਜਿਹੀ ਹੋਵੇ ਕਈਆਂ ਲਈ, ਪਰ ਮੇਰੇ ਲਈ ਬਹੁਤ ਵੱਡੀ ਹੈ। ਮੈਂ ਚਾਹੁੰਦੀ ਮੇਰੇ ਤੋਂ ਸੋਹਣਾ ਕੋਈ ਨਾ ਹੋਵੇ।
मैं भी मैं भी आपके जितना ही ਸੋਹਣਾ हूँ।
ਹੈਂ? ਮੇਰੇ ਹਸਬੰਡ ਨੇ ਨਾਲ ਪੂਰਾ ਸਪੋਰਟ ਕੀਤਾ ਤੇ ਫਿਰ ਆਪਾਂ ਲੋਕਾਂ ਨੂੰ ਪਿਆਰੇ ਹੋ ਗਏ। ਕਿਉਂ ਪਿਆਰੇ?
ਪਿਆਰ ਪਿਆਰ ਕਰਨ ਲੱਗ ਪਏ ਲੋਕਾਂ ਨੂੰ।
ਇੱਕ ਕੁਐਸਚਨ ਪੁੱਛਣਾ, ਤੁਸੀਂ ਇੱਥੇ ਕੀ ਕਰਨ ਆਏ ਹੋ?
ਹਾਂ ਹਾਂ, ਠੀਕ ਠੀਕ ਹੈ। ਅਸੀਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਨਾ ਹੈ, ਤੁਸੀਂ ਸਾਨੂੰ ਸਵਾਲ ਕਰ ਲਾ।
ਤੇ ਸਾਡੇ ਨਾਲ ਜ਼ਬਰਦਸਤੀ ਨਾ ਕਰੋ, ਅਸੀਂ ਘਰੋਂ ਜਾਣ ਨਹੀਂ ਦਿੰਦੇ ਹੁੰਦੇ ਫਿਰ।
ਸੋ ਇਹ ਅੱਜ ਜਿਸ ਖਾਸ ਜੋੜੀ ਨਾਲ ਮਿਲਾਨ ਲੈ ਕੇ ਆਏ ਆ, ਸੋ ਜ਼ਰੂਰ ਸਭ ਤੋਂ ਪਹਿਲਾਂ ਸ਼ੁਰੂਆਤੀ ਮੈਂ ਦੋ ਸਤਰਾਂ ਨਾਲ ਕਰਦਾ ਕਿ ਕਦੇ ਵੀ ਅਸੀਂ ਜਿਹੜੇ ਮੁਕਾਮ ਹੈ ਖਰੀਦ ਨਹੀਂ ਸਕਦੇ, ਉਮਰਾਂ ਦਾ ਮੁਹਤਾਜ ਨਹੀਂ ਹੁੰਦਾ ਹੁਨਰ। Daily Post ਦਾ ਖਾਸ ਪ੍ਰੋਗਰਾਮ ਹੁਨਰਬਾਜ਼ ਦੇ ਵਿੱਚ ਸਵਾਗਤ ਹੈ ਔਰ ਅੱਜ ਅਸੀਂ ਇੱਕ ਐਸੀ ਜੋੜੀ ਨਾਲ ਮਿਲਾਨ ਜਾ ਰਹੇ ਹਾਂ ਜਿਸ ਦੇ ਚਰਚੇ ਹਰ ਪਾਸੇ ਨੇ ਔਰ ਹਰ ਕੋਈ ਇਹਨਾਂ ਨੂੰ ਸੁਣਦਾ ਹੈ, ਦੇਖਦਾ ਹੈ ਤੇ ਇਹਨਾਂ ਨੂੰ ਬਾ ਕਮਾਲ ਕਮੈਂਟ ਭੇਜਦਾ ਹੈ। ਸੋ ਪ੍ਰੀਆ ਸਿੰਘ ਪ੍ਰੀਤ ਨਾਂ ਤੋਂ ਅਸੀਂ ਜ਼ਰੂਰ ਵੀਡੀਓਜ਼ ਦੇਖਦੇ ਰਹਿੰਦੇ ਹਾਂ। ਸੋ ਸਭ ਤੋਂ ਪਹਿਲਾਂ ਤੇ ਸਵਾਗਤ ਕਰ ਲੈਂਦੇ ਹਾਂ ਕਿਉਂਕਿ ਬੜਾ ਖੂਬਸੂਰਤ ਕੰਟੈਂਟ ਹੈ। ਸੋਸ਼ਲ ਮੀਡੀਆ ਦੇਖਦੇ ਹਾਂ ਅੱਜ ਕੱਲ੍ਹ ਤਾਂ ਅਸੀਂ ਜਲਦੀ ਸਵਾਈਪ ਕਰਦੇ ਹਾਂ, ਅਸੀਂ ਜਲਦੀ ਕਹਿੰਦੇ ਹਾਂ ਕਿ ਕੋਈ ਹੋਰ ਦੇਖੀਏ, ਪਰ ਤੁਹਾਡੀ ਵੀਡੀਓ ਦੇਖ ਕੇ ਅਸੀਂ ਰੁਕ ਜਾਂਦੇ ਹਾਂ। ਐਸਾ ਹੁਨਰ ਪ੍ਰਮਾਤਮਾ ਨੇ ਪਾਇਆ, ਇਹ ਹੁਣ ਕਿਉਂ ਕੱਢਿਆ?
ਟਾਈਮ ਹੁੰਦਾ ਨਾ ਕਿ ਹਰ ਇੱਕ ਚੀਜ਼ ਦਾ ਟਾਈਮ ਹੁੰਦਾ ਆ। ਮੈਂ ਤੇ ਵੈਸੇ ਵੀ ਇੰਸਟਾਗ੍ਰਾਮ ਅਨਇੰਸਟਾਲ ਹੀ ਰੱਖਦੀ ਸੀ। ਮੈਨੂੰ ਇਹ ਸੀ ਕਿ ਨਹੀਂ, ਐਦਾਂ ਛੇਤੀ ਚਮਤਕਾਰ ਨਹੀਂ ਹੁੰਦੇ, ਕੁਛ ਨਹੀਂ ਹੁੰਦਾ। ਮਤਲਬ ਅਸੀਂ ਧੱਕੇ ਬਹੁਤ ਖਾਦੇ ਆ, ਹਰ ਜਗ੍ਹਾ ਧੱਕੇ ਮਿਲੇ ਆ। ਮੈਂ ਸਿੰਗਿੰਗ ਕੀਤੀ, ਮੈਨੂੰ ਸਾਨੂੰ ਉੱਥੋਂ ਵੀ ਧੋਖੇ ਧੋਖੇ ਮਿਲੇ, ਹਨਾ। ਜਿਨ੍ਹਾਂ ਨੇ ਵਾਅਦੇ ਕੀਤੇ, ਸਾਰਿਆਂ ਨੇ ਵਾਅਦੇ ਤੋੜੇ। ਫਿਰ ਸਾਨੂੰ ਐਵੇਂ ਲੱਗਾ ਕਿ ਆਪਣੀ ਕਿਸਮਤ ਨੂੰ ਆਪ ਲਿਖਿਆ ਜਾਂਦਾ ਹੈ, ਕੋਈ ਕਿਸੇ ਲਈ ਕੁਝ ਨਹੀਂ ਕਰ ਸਕਦਾ, ਠੀਕ ਹੈ। ਸੋ ਅਸੀਂ ਜਦੋਂ ਇਹਨਾਂ ਨੇ ਮੈਨੂੰ ਕਿਹਾ, ਪ੍ਰੀਆ ਤੂੰ ਕਰ ਸਕਦੀ ਆ, ਤੂੰ ਕਰ ਖਾ ਇੱਕ ਐਕਟਿੰਗ ਵੀਡੀਓ ਪਾ, ਤੇ <laughs> ਐਕਟਿੰਗ ਵੀਡੀਓ ਪਾਈ ਕਾਮੇਡੀ ਦੀ ਤੇ ਬਹੁਤ ਚੱਲੀ, ਲੋਕਾਂ ਨੇ ਬੜੀ ਪਸੰਦ ਕੀਤੀ। ਤੇ ਫਿਰ ਆਇਆ ਸੀਰੀਜ਼ ਕੱਬੀ ਨੂੰਹ ਦਾ, ਠੀਕ ਹੈ। ਮੈਂ ਚਾਹੁੰਦੀ ਸੀ ਕਿ ਨੂੰਹਾਂ ਜਿਹੜੀਆਂ ਵਿਚਾਰੀਆਂ ਘਰੇ ਬੈਠੀਆਂ ਕੰਮ ਕਰਦੀਆਂ ਨੇ ਤੇ ਬਸ ਉਹਨਾਂ ਦਾ ਹੋਰ ਕੋਈ ਹੱਲ ਨਹੀਂ ਹੁੰਦਾ ਹੈਗਾ, ਠੀਕ ਹੈ, ਤੇ ਥੋੜਾ ਸਟ੍ਰੈਸ ਫ੍ਰੀ ਹੋਣ, ਤੇ ਤਾਂ ਕਰਕੇ ਫਿਰ ਮੈਂ ਕੰਮ ਸਟਾਰਟ ਕੀਤਾ। ਮੇਰੇ ਹਸਬੰਡ ਨੇ ਨਾਲ ਪੂਰਾ ਸਪੋਰਟ ਕੀਤਾ ਤੇ ਫਿਰ ਆਪਾਂ ਲੋਕਾਂ ਨੂੰ ਪਿਆਰੇ ਹੋ ਗਏ। ਪਿਆਰੇ ਹੋ ਗਏ।
ਪਿਆਰ ਪਿਆਰ ਕਰਨ ਲੱਗ ਪਏ ਲੋਕਾਂ ਨੂੰ।
ਸੋ ਨਾਲ ਨਾਲ ਸਾਡੇ ਨਾਲ ਪ੍ਰੀਤ ਜੀ ਵੀ ਨੇ। ਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਅ, ਬਹੁਤ ਲੱਕੀ ਹੋ ਕਿ ਤੁਹਾਨੂੰ ਐਸੇ ਵਾਈਫ ਮਿਲੇ ਆ, ਐਸਾ ਹਮਸਫਰ ਮਿਲਿਆ।
ਨਹੀਂ, ਵਾਈਫ ਮੈਨੂੰ ਨਹੀਂ ਮਿਲੇ, ਮੈਂ ਵਾਈਫ ਨੂੰ ਮਿਲ ਗਿਆ।
ਅੱਛਾ,
ਪਰ ਦੱਸ ਦੋ ਲੋਕਾਂ ਨੂੰ ਹਨਾ ਕਿ ਮੈਂ ਤੁਹਾਡੇ ਨਾਲ ਧੱਕੇਸ਼ਾਹੀ ਕੀਤੀ ਹੈ, ਦੱਸ।
ਨਹੀਂ ਵੈਸੇ ਗਵਾਚੇ ਸੀ ਕਿਤੇ?
ਨਹੀਂ, ਐਕਚੁਅਲੀ ਇਹ ਬੜਾ ਇਹ ਨਾ ਇਹ ਮੇਰੇ ਨਾਲ ਵਿਆਹ ਨਹੀਂ ਕਰਾ ਰਹੇ ਸੀ,
ਵਿਆਹ ਨਹੀਂ ਕਰਾਉਣ ਦੇ ਮੇਰੇ ਨਾਲ।
ਅੱਛਾ, ਲਵ ਮੈਰਿਜ ਹੈ।
ਲਵ ਮੈਰਿਜ ਹੈ ਧੱਕੇ ਵਾਲੀ, ਠੀਕ ਹੈ।
ਫਿਰ ਫਿਰ ਇਹਨੇ ਕਰਾਈ।
ਹਾਂ, ਫਿਰ ਇਹਨਾਂ ਨੇ ਕਰਾਈ, ਠੀਕ ਹੈ। ਮੇਰੀ ਲਾਈਫ 'ਚ ਇੱਕ ਇੱਕ ਮੁੰਡਾ ਆਇਆ, ਠੀਕ ਹੈ, ਤੇ ਮੈਂ ਉਹਨਾਂ ਨੂੰ ਪਿਆਰ ਕੀਤਾ ਤੇ ਫਿਰ ਮੈਂ ਜਾਣ ਨਹੀਂ ਸੀ ਦੇਣਾ, ਠੀਕ ਹੈ। ਸੋ ਮੈਂ ਇਸ ਲਈ ਕਿਹਾ ਵੀ ਦੇਖ ਮੁੰਡਿਆ, ਮੈਂ ਉਹ ਕੁੜੀ ਨਹੀਂ ਹੈਗੀ ਤੂੰ ਆਇਆ ਤੇ ਹੱਸ ਖੇਡ ਕੇ ਚਲਾ ਗਿਆ, ਠੀਕ ਹੈ, ਵਿਆਹ ਤੈਨੂੰ ਮੇਰੇ ਨਾਲ ਹੀ ਕਰਾਉਣਾ ਪੈਣਾ।
ਮੈਂ ਹੈਗੀ ਕੱਬੀ।
ਸੋ ਜਦੋਂ ਕੋਈ ਵੀਡੀਓਜ਼ ਅਪਲੋਡ ਕਰਦੇ ਹੋ, ਸਭ ਤੋਂ ਪਹਿਲਾਂ ਦੋਵੇਂ ਬੈਠ ਕੇ ਸੋਚਦੇ ਹੋ, ਲਿਖਦੇ ਹੋ ਫਿਰ, ਜਾਂ ਸਮਾਜ ਤੋਂ ਕੋਈ ਤਸਵੀਰ ਐਸੀ ਦੇਖੀ ਕਿ ਉਸ ਨੂੰ ਚਾਹਿਆ ਕਿ ਉਹ ਅਸੀਂ ਦਿਖਾਣੀ ਦਿਖਾਣੀ ਹੈ ਲੋਕਾਂ ਤੱਕ? ਇੱਕ ਸਭ ਤੋਂ ਵੱਡੀ ਖਾਸ ਗੱਲ ਹੈ, ਤੁਹਾਡੇ ਕਮੈਂਟਸ ਬਹੁਤ ਵਧੀਆ ਆਉਂਦੇ ਹਨਾ, ਲੋਕੀ ਆਪਣੀ ਹੱਡ ਬੀਤੀ ਦੱਸ ਦਿੰਦੇ ਆ, ਲੋਕੀ ਤੁਹਾਨੂੰ ਬਹੁਤ ਪਿਆਰ ਦਿੰਦੇ ਆ।
ਸਹੀ ਆ, ਕਈ ਕਮੈਂਟ ਤੇ ਆਣਗੇ, ਮੈਂ ਬੜੀ ਵਾਰ ਸ਼ੇਅਰ ਕੀਤਾ ਬੜੇ ਪੋਡਕਾਸਟ 'ਚ ਕਿ ਦੀਦੀ ਸਾਨੂੰ ਤੁਹਾਡੇ ਸੁਪਨੇ ਆਉਂਦੇ ਆ, ਰਾਤੀ ਤੁਸੀਂ ਸਾਡੇ ਸੁਪਨੇ 'ਚ ਆਏ ਸੀ, ਰਾਤੀ ਸੁਪਨਾ ਆਇਆ ਤੁਸੀਂ ਸਾਡੇ ਪਿੰਡ ਆਏ, ਤੁਸੀਂ ਮੈਨੂੰ ਘੁੱਟ ਕੇ ਜੱਫੀ ਪਾਈ। ਸੋਚੋ ਕਿ ਅਸੀਂ ਲੋਕ ਸਾਨੂੰ ਕਿੰਨੇ ਦਿਮਾਗ 'ਚ ਰੱਖਦੇ ਆ ਕਿ ਆਪਾਂ ਉਹਨਾਂ ਦੇ ਸੁਪਨੇ 'ਚ ਵੀ ਆਉਂਦੇ ਆ, ਹਨਾ। ਇਹ ਪਿਆਰ ਕਿਤੇ ਲੱਭਦਾ ਆ? ਮੈਂ ਤੇ ਕਹਿੰਨੀ ਆ ਕਿ ਹਰ ਹਰ ਇੱਕ ਚੀਜ਼ ਮਿਲ ਜਾਂਦੀ ਆ, ਪਰ ਏਦਾਂ ਦਾ ਪਿਆਰ ਨਹੀਂ ਲੱਭਦਾ।
ਸੋ ਤੁਸੀਂ ਕਦੋਂ ਦੇਖਿਆ ਕਿ ਨਹੀਂ, ਪ੍ਰੀਆ ਨੂੰ ਚਾਹੀਦਾ ਹੈ ਕਿ ਹੁਣ ਵੀਡੀਓਜ਼ ਪਾਵੇ, ਹੁਣ ਥੋੜੀ ਫੇਮਸ ਹੋਈ ਹੈ, ਜਾਂ ਆਪਣੇ ਮਨ ਦੀ ਜਿਹੜੀ ਖੁਸ਼ੀ ਉਹ ਬਰਕਰਾਰ ਰਵੇ?
ਐਕਚੁਅਲੀ ਇਹਨਾਂ 'ਚ ਨਾ ਪੋਜ਼ਿਟਿਵ ਐਨਰਜੀ ਔਰ ਦੂਜੀ ਐਨਰਜੀ ਜਿਹੜੀ ਹੁੰਦੀ ਨਾ, ਜਿਹੜੀ ਕੰਟਰੋਲ ਕਰਨੀ ਔਖੀ ਹੁੰਦੀ, ਉਹ ਐਨਰਜੀ ਬਹੁਤ ਜ਼ਿਆਦਾ ਸੀ। ਔਰ ਅਸੀਂ ਜਿਸ ਸਥਿਤੀ ਵਿੱਚ, ਜਿਸ ਹਾਲਾਤ ਵਿੱਚ ਅਸੀਂ ਸੀ, ਤੁਸੀਂ ਮੰਨੋਗੇ ਅਸੀਂ ਹੁਣ ਤੇ ਪ੍ਰੀਆ ਸਿੰਘ ਪ੍ਰੀਤ ਹੁਣ ਅਸੀਂ ਬਣੇ ਆ, ਉਸ ਤੋਂ ਪਹਿਲੇ ਇੱਕ ਬਹੁਤ ਤਗੜੇ ਸਟਰਗਲਰ ਸੀ ਅਸੀਂ। ਅਸੀਂ ਇੰਨੇ ਤਗੜੇ ਸਟਰਗਲਰ ਸੀ, ਅਸੀਂ ਕਿਸੇ ਅੱਗੇ ਹੱਥ ਨਹੀਂ ਫੈਲਾਉਂਦੇ ਸੀ, ਅਸੀਂ ਕੰਮ ਮੰਗਦੇ ਸੀ, ਕੰਮ ਕਰਨਾ। ਈਵਨ ਇਹਨਾਂ ਟੈਟੂ ਦਾ ਕੰਮ ਕੀਤਾ, ਮੈਂ ਡਿਲੀਵਰੀ ਬੋਏ ਦਾ ਕੰਮ ਕੀਤਾ ਜ਼ਿੰਦਗੀ ਨੂੰ ਆਪਣੇ ਆਪ 'ਚ ਬਣਾਉਣ ਵਾਸਤੇ। ਉਹ ਸਾਡੀ ਜੇਬਾਂ ਖਾਲੀ ਸੀ, ਖਾਣ ਨੂੰ ਕੁਛ ਨਹੀਂ ਸੀ, ਔਰ ਉਸ ਟਾਈਮ ਤੇ ਵੀ ਟੈਲੈਂਟ ਸੀ ਸਾਡੇ ਕੋਲ, ਬਟ ਇੱਕ ਦਰਵਾਜ਼ਾ ਜਿਹੜਾ ਖੁੱਲ੍ਹਾ ਹੁੰਦਾ ਨਾ ਰੱਬ ਵੱਲੋਂ, ਉਹ ਨਹੀਂ ਅਜੇ ਖੁੱਲਿਆ ਸੀ। ਪਰ ਜਦੋਂ ਖੁੱਲਿਆ ਨਾ ਦਰਵਾਜ਼ਾ, ਉਦੋਂ ਆਵਾਜ਼ ਆ ਜਾਂਦੀ ਕਿ ਹੁਣ ਤੁਹਾਡਾ ਟਾਈਮ ਆ ਗਿਆ। ਉਸ ਟਾਈਮ ਤੇ ਮੇਰੇ ਮੂੰਹੋਂ ਵੀ ਨਿਕਲਿਆ ਕਿ ਪ੍ਰੀਆ ਯਾਰ ਤੈਨੂੰ ਵੀਡੀਓ ਬਣਾਉਣੀ ਚਾਹੀਦੀ ਹੈ। ਔਰ ਹਾਲਾਂਕਿ ਮੈਂ ਮੇਰਾ ਵੀ ਸਟੂਡੀਓ ਦਾ ਕੰਮ ਹੈ, ਮੈਂ ਰਿਕਾਰਡਿੰਗ ਕਰਦਾ, ਮਿਊਜ਼ਿਕ ਦਾ ਵਾ, ਸਿੰਗਿੰਗ ਵੀ ਕਰਦੇ ਆ, ਇਹਨਾਂ ਕੋਲ ਐਕਟਿੰਗ ਵੀ ਆ, ਆਪਾਂ ਲਿਖਦੇ ਵੀ ਦੋਵੇਂ ਆ। ਬਟ ਸੋਚੋ ਕਿ ਟਾਈਮ ਜਦੋਂ ਆਉਣਾ ਵਾ, ਕਿਸੇ ਚੀਜ਼ ਦਾ ਜਦੋਂ ਟਾਈਮ ਆਉਣਾ ਉਦੋਂ ਹੀ ਹੋਣਾ ਹੈ। ਜਦੋਂ ਅਕਾਲ ਪੁਰਖ ਨੇ ਕਹਿਣਾ ਕਿ ਹੁਣ ਤੁਹਾਡਾ ਟਾਈਮ ਆ ਗਿਆ ਵਾ, ਉਦੋਂ ਹੀ ਹੋਣਾ। ਫਿਰ ਮੇਰੇ ਮੂੰਹੋਂ ਨਿਕਲਿਆ ਪ੍ਰੀਆ ਵੀਡੀਓ ਬਣਾ, ਨਹੀਂ ਤੇ ਕੋਲ ਤਾਂ ਮੈਂ ਇੰਸਟਾਗ੍ਰਾਮ ਚਲਾ ਰਿਹਾ ਵੀ ਚਲਾ ਰਹੇ ਸੀ। ਬਟ ਲੋਕਾਂ ਨੇ ਪਿਆਰ ਦੇਣਾ ਸ਼ੁਰੂ ਕੀਤਾ ਜਦੋਂ ਵੀਡੀਓ ਬਣਾਈ, ਇੱਕ ਬਣਾਈ, ਦੋ ਬਣਾਈ, ਤਿੰਨ ਬਣਾਈ, ਉਸ ਤੋਂ ਬਾਅਦ ਤੇ ਬ੍ਰੇਕ ਹੀ ਨਹੀਂ ਲੱਗੀ। ਵੱਡੇ ਵੱਡੇ ਸਟਾਰਾਂ ਨੇ ਸਾਨੂੰ ਕਮੈਂਟ ਕੀਤੇ, ਮੈਸੇਜ ਕੀਤੇ, ਸਾਡੀ ਰੀਲਸ ਲਗਾਈਆਂ, ਸਟੋਰੀਜ਼ ਲਗਾਈਆਂ। ਉਸ ਤੋਂ ਬਾਅਦ ਮੈਨੂੰ ਐਕਚੁਅਲੀ ਮੇਰੀ ਲਾਈਫ ਦਾ ਜਦੋਂ ਮੈਂ ਵਿਆਹ ਹੋਇਆ, ਮੇਰੀ ਲਾਈਫ ਦਾ ਇੱਕੋ ਮੋਟਿਵ ਸੀ ਕਿ ਜ਼ਿੰਦਗੀ 'ਚ ਹੁਣ ਪ੍ਰੀਆ ਨੂੰ ਲਾਈਫ ਜਿਵਾਉਣੀ ਹੈ। ਮੈਂ ਇਹਦਾ ਉਹ ਚੀਜ਼ਾਂ ਨੂੰ ਅੱਗੇ ਲੈ ਕੇ ਆਉਣੀ ਆ ਜੋ ਇਹਨੇ ਨਹੀਂ ਵੇਖੀਆਂ। ਜਿਵੇਂ ਇਹਨੇ ਬਚਪਨ 'ਚ ਬਹੁਤ ਮਾੜਾ ਟਾਈਮ ਦੇਖਿਆ। ਉਹ ਮੈਨੂੰ ਐ ਫੀਲ ਹੁੰਦਾ ਕਿ ਇੱਕ ਰਾਈਟਰ ਬੰਦਾ, ਜਿਵੇਂ ਜਿੰਨੇ ਵੀ ਸਾਨੂੰ ਦੇਖਦੇ ਹੋਣਗੇ ਰਾਈਟਰ, ਸਿੰਗਰ, ਉਹਨਾਂ 'ਚ ਇੱਕ ਫੀਲਿੰਗਸ ਜ਼ਰੂਰ ਹੁੰਦੀਆਂ ਵਾ। ਜਿੰਨਾ ਚਿਰ ਰਾਈਟਰ ਓਨਾ ਚਿਰ ਕੁਛ ਨਹੀਂ ਲਿਖ ਸਕਦਾ ਜਿੰਨਾ ਚਿਰ ਉਹ ਕਿਸੇ ਦੀ ਫੀਲਿੰਗ ਨੂੰ ਫੀਲ ਨਹੀਂ ਕਰ ਸਕਦਾ। ਤੇ ਉਹ ਕਹਿੰਦੇ ਨਾ, ਜਹਾਂ ਨਾ ਪਹੁੰਚੇ ਰਵੀ ਵਹਾਂ ਪਹੁੰਚੇ ਕਵੀ। ਤੇ ਸੂਰਜ ਦੀ ਰੋਸ਼ਨੀ ਜਿੱਥੇ ਨਹੀਂ ਨਾ ਪਹੁੰਚਦੀ, ਉੱਥੇ ਲਿਖਣ ਵਾਲਾ ਪਹੁੰਚ ਜਾਂਦਾ ਵਾ।
ਵਿਆਹ ਤੋਂ ਬਾਅਦ ਤੇ ਹਾਸੇ ਖੇਡੀਆਂ ਦਾ ਚਲੋ ਵੱਖਰਾ ਸਵਾਲ ਆ, ਵਿਆਹ ਤੋਂ ਪਹਿਲਾਂ ਵੀ ਸਾਡੀ ਹਾਸੇ ਖੇਡੀਆਂ ਨਹੀਂ ਸੀ। ਜਦੋਂ ਅਸੀਂ ਇੱਕ ਦੂਜੇ ਨੂੰ ਮਿਲੇ ਸੀ ਨਾ, ਇੱਕ ਲਵਰ ਹੁੰਦੇ ਆ, ਮਿਲਦੇ ਆ, ਘੁੰਮਦੇ ਆ, ਖਾਂਦੇ ਆ, ਪੀਂਦੇ ਆ, ਇੰਜੋਏ ਕਰਦੇ ਆ, ਹਨਾ। ਸਾਡੇ 'ਚ ਉਹ ਨਹੀਂ ਸੀ। ਮੈਂ ਜਦੋਂ ਇਹਨਾਂ ਨੂੰ ਮਿਲੀ, ਮੈਂ ਇੱਕ ਸੁਪਨਾ ਦੱਸਿਆ ਸੀ ਕਿ ਮੈਨੂੰ ਜ਼ਿੰਦਗੀ 'ਚ ਬੜੇ ਮਿਹਣੇ ਸੁਣਨ ਨੂੰ ਮਿਲੇ ਆ, ਠੀਕ ਹੈ, ਸਾਡੇ ਰਿਸ਼ਤੇਦਾਰਾਂ ਨੇ ਬਹੁਤ ਸਾਨੂੰ ਧੱਕੇ ਮਾਰੇ ਆ। ਮੇਰਾ ਛੋਟਾ ਇੱਕ ਸਾਲ ਦਾ ਭਰਾ ਸੀ, ਮੈਂ ਹਜ਼ਾਰਾਂ ਵਾਰ ਸਾਰਿਆਂ ਨੂੰ ਦੱਸ ਚੁੱਕੀ ਹਾਂ, ਪਰ ਫਿਰ ਵੀ ਮੈਂ ਦੱਸਣਾ ਚਾਹਾਂਗੀ ਕਿ ਮੈਂ ਉਹਨੂੰ ਮਾਂ ਵਾਂਗੂ ਪਾਲਿਆ। ਇੱਕ ਸੱਤ ਸਾਲ ਦੀ ਕੁੜੀ ਦੀ ਗੋਦੀ 'ਚ ਉਹਦਾ ਛੋਟਾ ਭਰਾ ਜਦੋਂ ਆ ਜਾਂਦਾ ਆ, ਉਹਦੀ ਮਾਂ ਨਹੀਂ ਹੁੰਦੀ, ਤੇ ਉਹ ਉਹ ਕੁੜੀ ਕੁਝ ਹੋਰ ਹੀ ਬਣ ਜਾਂਦੀ ਆ। ਉਹ ਭੈਣ ਵੀ ਬਣਦੀ ਆ, ਮਾਂ ਵੀ ਬਣਦੀ ਆ। ਠੀਕ ਹੈ, ਉਹ ਸਮਾਂ ਜਦੋਂ ਮੈਂ ਵੇਖਿਆ ਨਾ, ਉਸ ਤੋਂ ਬਾਅਦ ਜਦੋਂ ਮੈਂ ਇਹਨਾਂ ਨੂੰ ਮਿਲੀ ਤੇ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਉਹ ਆਸ਼ਿਕ ਕੁੜੀ ਨਹੀਂ ਬਣਨਾ ਚਾਹੁੰਦੀ, ਮੈਂ ਇੱਕ ਸਟਰਗਲਰ ਕੁੜੀ ਬਣਨਾ ਚਾਹੁੰਦੀ ਹਾਂ, ਇੱਕ ਮਿਹਨਤੀ ਕੁੜੀ ਬਣਨਾ ਚਾਹੁੰਦੀ ਹਾਂ। ਮੈਂ ਉਹਨਾਂ ਰਿਸ਼ਤੇਦਾਰਾਂ ਦੀ ਗੱਲਾਂ ਸੱਚੀਆਂ ਨਹੀਂ ਕਰਨੀਆਂ ਜਿਨ੍ਹਾਂ ਨੇ ਕਿਹਾ ਕੀ ਪਤਾ ਵੱਡੇ ਹੋ ਕੇ ਇਹਨੇ ਕੀ ਕਰਨਾ। ਠੀਕ ਹੈ, ਹੁਣ ਮੈਨੂੰ ਨਹੀਂ ਪਤਾ ਕਿ ਮੈਂ ਕਿਹਾ ਤੁਸੀਂ ਮੈਨੂੰ ਦੋਸਤ ਦੇ ਰੂਪ 'ਚ ਮਿਲੇ ਹੋ, ਤੁਸੀਂ ਅੱਗੇ ਜਾ ਕੇ ਸਾਡਾ ਸਾਥ ਕਿੰਨਾ ਹੋਣਾ ਆ, ਬਟ ਮੈਂ ਚਾਹੁੰਦੀ ਹਾਂ ਕਿ ਮੈਨੂੰ ਸਮਝੋ। ਜਦੋਂ ਇਹਨਾਂ ਨੇ ਮੇਰੀ ਸਾਰੀ ਗੱਲ ਸੁਣੀ ਨਾ, ਫਿਰ ਅਸੀਂ ਕਾਫੀ ਆਡੀਸ਼ਨ ਦੇਖੇ ਸਿੰਗਿੰਗ ਦੇ, ਹਾਂ, ਬੜੇ ਧੱਕੇ ਖਾਦੇ, ਬਾਹਰ ਮੀਂਹ 'ਚ ਇਹਨਾਂ ਨੇ ਭਿੱਜਣਾ, ਠੀਕ ਹੈ, ਇਹਨਾਂ ਨੇ ਆਪਣੇ ਘਰਦਿਆਂ ਤੋਂ ਚੋਰੀ ਜਾਣਾ ਓਬਵੀਅਸਲੀ, ਕਿਉਂਕਿ ਜਦੋਂ ਕੁੜੀ ਮੁੰਡਾ ਇਕੱਠੇ ਹੁੰਦੇ ਆ ਫਿਰ ਗਲਤ ਰਿਸ਼ਤਾ ਹੀ ਸਮਝਿਆ ਜਾਂਦਾ ਆ, ਪਰ ਜ਼ਰੂਰੀ ਨਹੀਂ ਹੁੰਦਾ ਕਿ ਪੰਜੋਂ ਉਂਗਲਾਂ ਇੱਕੋ ਜਿਹੀਆਂ ਹੀ ਹੋਣ, ਹਨਾ।
ਫਿਰ ਧੱਕੇ ਖਾਧੇ। ਅਸੀਂ ਅਸੀਂ ਬਣਨ ਵਾਸਤੇ ਨਿਕਲੇ ਸੀ,
ਅਸੀਂ ਬਣਨ ਵਾਸਤੇ ਨਿਕਲੇ ਸੀ, ਬੜੇ ਦਿੱਲੀ ਵੀ ਧੱਕੇ ਖਾਦੇ, ਬੜਿਆਂ ਨੇ ਸਾਨੂੰ ਸਬਜ਼ ਬਾਗ ਦਿਖਾਏ, ਜਿਹਨੂੰ ਕਹਿੰਦੇ ਆ ਕਿ ਇੰਝ ਹੋ ਜਾਏਗਾ, ਉਂਝ ਹੋ ਜਾਏਗਾ, ਬਟ ਕਹਿੰਦੇ ਨਾ ਅਕਾਲ ਪੁਰਖ ਉਹ ਸੋਝੀ ਦਿੰਦਾ ਹਮੇਸ਼ਾ, ਜੇ ਆਪਾਂ ਉਹਨਾਂ ਨੂੰ ਯਾਦ ਕਰਦੇ ਰਹੀਏ ਤਾਂ। ਰੱਬ ਦਾ ਆਸਰਾ ਬੜਾ ਵੱਡਾ ਹੁੰਦਾ ਹੈ। ਤੇ ਮੈਂ ਇਹਨਾਂ ਨੂੰ ਇਹੀ ਕਿਹਾ ਸੀ ਕਿ ਮੈਨੂੰ ਉਸ ਰੱਬ ਦਾ ਬੜਾ ਆਸਰਾ ਹੈ। ਇੱਕ ਸਮਾਂ ਏਦਾਂ ਦਾ ਸੀ, ਸਾਨੂੰ ਦੋਨਾਂ ਨੂੰ ਫੀਵਰ ਹੋ ਗਿਆ ਬਹੁਤ ਜ਼ਿਆਦਾ, ਕੁਛ ਵੀ ਨਹੀਂ ਸੀ, ਦਸ ਰੁਪਏ ਹੀ ਸਾਡੇ ਕੋਲ, ਜਾਂ ਤੇ ਫਿਰ ਅਸੀਂ ਦਵਾਈ ਲੈ ਸਕਦੇ ਸੀ ਤੇ ਜਾਂ ਅਸੀਂ ਕੁਝ ਖਾਣ ਨੂੰ ਲੈ ਸਕਦੇ ਸੀ।
ਦਵਾਈ ਖਾ ਸਕਦੇ
ਠੀਕ ਹੈ, ਕੁਛ ਵੀ ਨਹੀਂ। ਅੱਜ ਪਤਾ ਲੱਗਦਾ ਹੈ ਕਿ ਆਟਾ ਕਿੰਨਾ ਇੰਪੋਰਟੈਂਟ ਹੁੰਦਾ ਆ, ਖੰਡ, ਦਾਲ, ਚੌਲ ਕਿੰਨੇ ਇੰਪੋਰਟੈਂਟ ਹੁੰਦੇ ਆ ਘਰ ਵਿੱਚ। ਤੁਹਾਨੂੰ ਪਤਾ ਅੱਜ ਮੈਂ ਆਪਣੇ ਘਰ 'ਚ ਡਰੰਮੀ ਭਰੀ ਹੋਈ ਆਟੇ ਦੀ ਦੇਖਦੀ ਆ ਨਾ,
ਇਹ ਇਹ ਪਲ ਨਹੀਂ ਭੁੱਲਦੇ ਕਦੀ, ਹਨਾ? ਬਿਲਕੁਲ।
ਅਸੀਂ। ਤੁਸੀਂ ਮੰਨੋ
ਤੇ ਤੁਹਾਨੂੰ ਪਤਾ ਮੈਂ ਲੱਖ ਵਾਰ ਉਸ ਅਕਾਲ ਪੁਰਖ ਦਾ ਸ਼ੁਕਰੀਆ ਅਦਾ ਕਰਦੀ ਆ ਕਿ ਇਸ ਲਾਇਕ ਕਰਤਾ ਸਾਡੀ ਰਸੋਈ ਭਰੀ ਹੋਈ ਹੈ। ਲੋਕਾਂ ਲਈ ਇਹ ਚੀਜ਼ ਭਾਵੇਂ ਛੋਟੀ ਜਿਹੀ ਹੋਵੇ ਕਈਆਂ ਲਈ, ਪਰ ਮੇਰੇ ਲਈ ਬਹੁਤ ਵੱਡੀ ਹੈ। ਤੁਹਾਨੂੰ ਦੱਸੀਏ, ਜਦੋਂ ਦਸ ਰੁਪਏ ਨਹੀਂ ਸੀ ਨਾ, ਦਸ ਰੁਪਏ ਸਾਡੀ ਜੇਬ 'ਚ ਸੀ ਜਾਂ ਦਵਾਈ ਲੈ ਕੇ ਆ ਸਕਦੇ ਸੀ, ਫਿਰ ਅਸੀਂ ਸਿਰਫ ਦਲੀਆ ਲਿਆਂਦਾ। ਅਸੀਂ ਦਲੀਏ ਦਾ ਪੈਕੇਟ ਇੱਕ ਦਸ ਰੁਪਏ ਦਾ, ਅਸੀਂ ਦਲੀਏ ਦਾ ਪੈਕੇਟ ਇੱਕ ਦਸ ਰੁਪਏ ਦਾ ਘੋਲ ਘੋਲ ਕੇ ਪਾਣੀ ਵਿੱਚ ਨਾ ਦੋ ਦਿਨ ਖਾਧਾ ਸੀ।
ਤੁਹਾਡੀ ਹਰ ਵੀਡੀਓ ਦੇ ਵਿੱਚ ਨਾ ਇੱਕ ਸਟਾਇਰ ਵੀ ਆ, ਇੱਕ ਤੁਸੀਂ ਸਮਾਜ ਵਾਸਤੇ ਇੱਕ ਵਿਅੰਗ ਵੀ ਕੱਸਦੇ ਹੋ ਕਿ ਜਿਵੇਂ ਦਾਜ ਦੇ ਕਈ ਲੋਭੀ ਨੇ, ਉਹਨਾਂ ਨੂੰ ਵੀ ਇੱਕ ਸੁਨੇਹਾ ਪਹੁੰਚਦਾ ਹੈ, ਕਈ ਐਸੇ ਨੇ ਜੋ ਧੀਆਂ ਨੂੰ ਹਨਾ ਪੂਰਾ ਪ੍ਰਤਾੜਿਤ ਕਰਦੇ ਆ। ਦੂਜੇ ਪਾਸੇ ਬਾਕੀ ਹਰ ਇੱਕ ਵਿਸ਼ੇ ਤੇ ਤੁਸੀਂ ਕੈਚ ਕਰ ਰਹੇ ਹੋ ਕਿ ਕੋਈ ਨਾ ਕੋਈ ਸੁਨੇਹਾ ਜ਼ਰੂਰ ਦਈਏ।
ਇੱਕ ਅਸੀਂ ਇਨਫਲੂਐਂਸਰ ਹਾਂ, ਸਾਨੂੰ ਕਰੋੜਾਂ ਦੁਨੀਆ ਦੇਖਦੀ ਆ, ਤੇ ਇੱਕ ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਹਾਸੇ ਦੇ ਨਾਲ ਨਾਲ ਅਸੀਂ ਕੋਈ ਨਾ ਕੋਈ ਸੁਨੇਹਾ ਛੱਡ ਕੇ ਜਾਈਏ ਲੋਕਾਂ ਤਾਈਂ, ਕਿ ਜੇ ਲੋਕ ਸਾਨੂੰ ਦੇਖਦੇ ਆ ਕਿਤੇ ਨਾ ਕਿਤੇ ਤੇ ਉਹ ਚੀਜ਼ ਨੂੰ ਫੜਨਗੇ। ਸੋ ਇਸ ਕਰਕੇ ਤਾਂ ਹੀ ਅਸੀਂ ਕੋਈ ਮੈਸੇਜ ਦਿੰਨੇ ਆ। ਜਿੱਦਾਂ ਕੁੜੀਆਂ ਨੂੰ ਤੁਹਾਨੂੰ ਪਤਾ ਹੀ ਹੈ ਕਿ ਹਰ ਦਿਨ ਕੋਈ ਨਾ ਕੋਈ ਕੁੜੀ ਮਰਦੀ ਆ, ਸਾਡੇ ਸਾਨੂੰ ਇੱਕ ਇੱਕ ਸ਼ਰਮ ਦੀ ਗੱਲ ਹੈ ਕਿ ਜਿਹੜੇ ਜਿੱਥੇ ਗੁਰੂਆਂ ਪੀਰਾਂ ਦੀ ਧਰਤੀ ਸਾਡਾ ਪੰਜਾਬ, ਉੱਥੇ ਇੰਨਾ ਮਾੜਾ ਵਾਕਿਆ ਹੋ ਰਿਹਾ ਹੈ, ਧੀਆਂ ਮਰ ਰਹੀਆਂ ਹੈ, ਠੀਕ ਹੈ, ਨੂੰਹਾਂ ਨੂੰ ਕੁਛ ਮਤਲਬ ਉਹਨਾਂ ਨੂੰ ਸਮਝਿਆ ਨਹੀਂ ਜਾ ਰਿਹਾ, ਕਠਪੁਤਲੀ ਸਮਝਿਆ, ਤੇਲ ਪਾਓ ਤੇ ਸਾੜ ਦੋ, ਜ਼ਹਿਰ ਦੋ ਤੇ ਮਾਰ ਦੋ। ਕਿੱਥੇ ਅਸੀਂ ਕਿੱਥੇ ਮਤਲਬ ਅਸੀਂ ਇਨਸਾਨ ਕਹਾਉਣ ਦੇ ਲਾਇਕ ਹੀ ਨਹੀਂ ਰਹਿ ਗਏ, ਹਨਾ? ਇਹ ਜੰਗਾਂ, ਇਹ ਭੁਚਾਲ ਤੇ ਮੇਰੇ ਖਿਆਲ 'ਚ ਬਹੁਤ ਛੋਟੀਆਂ ਚੀਜ਼ਾਂ ਨੇ। ਜਦੋਂ ਇਹ ਚੀਜ਼ਾਂ ਸੁਣਦੀਆਂ ਤੇ ਵ- ਕਲੇਜਾ ਵਲੂੰਧਰਿਆ ਜਾਂਦਾ ਹੈ ਕਿ ਇਹ ਹਾਂ, ਉਹ ਤੇ ਚੀਜ਼ਾਂ ਕੁਦਰਤੀ ਹੈ, ਜਿਹੜੇ ਅਸੀਂ ਖੁਦ ਅਸੀਂ ਇਨਸਾਨ ਕਹਾਉਣ ਦੇ ਲਾਇਕ ਹੀ ਨਹੀਂ ਹੈ।
ਤੇ ਉਹ ਚੀਜ਼ਾਂ ਕੁਦਰਤੀ ਹੈਗੀਆਂ ਨੇ।
ਮੈਂ ਤੇ ਇਹ ਕਹਿੰਦੀ ਹਾਂ, ਜਿਹੜੇ ਮਾਂ ਪਿਓ ਨੇ ਧੀ ਜੰਮੀ, ਪਾਲੀ, ਵੱਡੀ ਕੀਤੀ, ਪਤਾ ਨਹੀਂ ਕਿਵੇਂ ਨਾ ਕਿਵੇਂ ਕਰਕੇ ਦਾਜ ਦਾ ਬੰਦੋਬਸਤ ਕਰਕੇ ਇਹ ਸੁਪਨੇ ਦੇਖੇ ਕਿ ਸਾਡੀ ਧੀ ਸਾਰੀ ਜ਼ਿੰਦਗੀ ਸੁਖੀ ਵਸੇਗੀ, ਹੱਸਦੀ ਹੱਸਦੀ ਸਾਡੇ ਜਵਾਈ ਨਾਲ ਘਰੇ ਆਏਗੀ, ਰਹਿ ਕੇ ਜਾਏਗੀ, ਉਹ ਕੁੜੀ ਮਾਰਤੀ, ਮਿੰਟ ਨਹੀਂ ਲਾਇਆ। ਅਸੀਂ ਕਿੱਥੇ ਸੇਫ ਹੈਗੇ ਆ? ਅਸੀਂ ਕਹਿੰਦੇ ਚੋਰ ਮਾੜੇ ਹੁੰਦੇ ਆ, ਅਸੀਂ ਕਹਿੰਦੇ ਡਾਕੂ ਮਾੜੇ ਮਾੜੇ ਹੁੰਦੇ ਆ, ਅਸੀਂ ਕਹਿੰਦੇ ਕਾਤਲ ਮਾੜੇ ਹੁੰਦੇ ਆ, ਤੇ ਅਸੀਂ ਘਰਾਂ ਵਿੱਚ ਜਿਹੜੇ ਨਾਰਮਲ ਲੋਕ ਰਹਿੰਦੇ ਉਹ ਵੀ ਤੇ ਫਿਰ ਕਾਤਲ ਹੀ ਨੇ ਕਈ। ਸੋ ਇਸ ਕਰਕੇ ਮੇਰੇ ਤੇ ਮੇਰੀ ਫਰੈਂਡ ਵੀ ਸੀ ਜਿਨ੍ਹਾਂ ਨੂੰ ਜਿਹਨੂੰ ਮੈਂ ਸਹੁਰਿਆਂ ਨੇ ਮਾਰ ਦਿੱਤਾ, ਸੋ ਇਸ ਕਰਕੇ ਮੈਨੂੰ ਥੋੜਾ ਉਹਦਾ ਵੀ ਰਹਿੰਦਾ ਹੁੰਦਾ ਰੰਜਿਸ਼। ਹੁਣ ਮੈਂ ਇਹ ਦੱਸੋ ਗਾਣਾ ਕਿਹੜੀ ਲੈਂਗੁਏਜ 'ਚ ਸੁਣਾਵਾਂ?
ਤੁਹਾਨੂੰ ਕਿਹੜੀ ਕਿਹੜੀ ਲੈਂਗੁਏਜ ਆਉਂਦਾ?
ਮੈਨੂੰ ਕਾਫੀ ਚਾਹੁੰਦਾ ਆ, ਪਰ ਜ਼ਿਆਦਾ ਲੋਕ ਵੈਸਟਰਨ 'ਚ ਪਸੰਦ ਕਰਦੇ, ਜ਼ਿਆਦਾ ਸੁਣਾਇਆ ਤਾਂ ਕਰਕੇ।
ਹਾਂ, ਜ਼ਰੂਰ ਫਿਰ ਸੁਣਾ ਦਿਓ।
ਇਹ ਕੀ ਹੋਰ ਵੱਖਰੀ ਸੁਣਾ ਦੇ।
ਹੂੰ ਤਾਮਿਲ ਸੁਣਾਦਾ, ਤਾਮਿਲ ਸੁਣਾਦਾ,
ਹਾਂ,
ਤੁਹਾਨੂੰ ਸਮਝ ਤੇ ਨਹੀਂ ਆਣੀ, ਪਰ ਸੁਣਾ ਦਿਓ।
ਤਾਮਿਲ ਸੁਣਾਨੀ। ਹਾਰਰ ਮੂਵੀ ਦਾ ਹੈ। ਗਲਾ ਖਰਾਬ ਹੈ, ਪਲੀਜ਼ ਜੱਜ ਨਾ ਕਰਿਓ, ਕਰ ਲਿਓ ਕਰਨਾ ਤਾਂ। ਠੀਕ, ਓਕੇ। ਰਾ ਰਾ ਸਰਸకుਰਾਰਾ ਰਾ ਰਾ చింతకు చేరా ప్రాణమయ నీదిరా ఏలుకోరాదురా శ్వాసలో శ్వాసవైరారా నీ పొందు నీ కోరి అభిసారికై నేను వేచాను సుమనోహరా కీతే ਬੜੇ ਗੁਨਾਹ ਮੈਂ ਹੁਣ ਆਪ ਹਾਂ ਸ਼ਰਮਿੰਦਾ, ਐਦਾਂ ਦੇ ਆਦਮੀ ਨੂੰ, ਐਦਾਂ ਦੇ ਆਦਮੀ ਨੂੰ ਰੱਬ ਮਾਫੀਆਂ ਨੀ ਦਿੰਦਾ।
ਥੱਲੇ ਬੜਾ ਸੁਰ ਚੁੱਕ ਲਿਆ।
ਕੀਤੇ ਬੜੇ ਗੁਨਾਹ ਮੈਂ ਹੁਣ ਆਪ ਹਾਂ ਸ਼ਰਮਿੰਦਾ। ਐਕਚੁਅਲੀ ਮੈਂ ਮੇਰੇ ਟੋਨ ਹੋ ਰਿਹਾ, ਸੋ ਇਸ ਕਰਕੇ।
ਹੂੰ, ਇਹ ਗਾਣਾ ਮੇਲ ਵੋਕਲ ਚ ਹੈਗਾ, ਸੁਰ ਦਾ ਫਰਕ।
ਸੋ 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 ਹੁਣ ਕੋਈ ਗੀਤ ਆ ਰਿਹਾ, ਕੋਈ ਟਰੈਕ ਆ ਰਹੇ ਨੇ? ਕਿਉਂਕਿ ਹੁਣ ਤੇ ਕਾਫੀ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ, ਹੁਨਰ ਸਾਹਮਣੇ ਪੇਸ਼ ਕਰਤਾ, ਕਿ ਹੁਣ ਅਗਲੇ ਪ੍ਰੋਜੈਕਟਸ ਕਿਹੜੇ ਨੇ?
ਅਗਲੇ ਆਪਾਂ ਜਿੱਦਾਂ ਮੈਂ ਕਰਦੀ ਹੁੰਦੀ, ਇੰਸਟਾ ਤੇ ਪਾਉਂਦੀ ਹੁੰਦੀ ਹਾਂ, ਲੋਕ ਬੜਾ ਪਿਆਰ ਦਿੰਦੇ ਆ। Punjabi mix Hindi, Punjabi mix Tamil, Punjabi mix ਆਸਾਮੀਸ ਜੋ ਵੀ ਸਿੰਗਿੰਗ ਟਰੈਕ ਉਹ ਆਣਗੇ।
ਸਿੰਗਿੰਗ ਟਰੈਕਸ ਤੇ ਕੱਬੀ ਨੂੰ ਦੀ ਸੀਰੀਜ਼
ਹਾਂ, ਕੱਬੀ ਨੂੰ ਦੀ ਸੀਰੀਜ਼ ਵਿੱਚ ਵੀ ਆਣਗੇ ਆਪਣੀ ਜਿਹੜੀ।
ਤੇ ਗਾਣੇ ਵੀ ਆ ਰਹੇ।
ਹਾਂ, ਤੁਸੀਂ ਬੋਲ ਦੋਗਾ।
ਸੋ ਤਮਿਲ ਜਾਂ ਬਾਕੀ ਲੈਂਗੁਏਜ ਇਹ ਸਿੱਖਿਆ ਕਿੱਦਾਂ ਨੇ? ਇਹ ਕਮਾ ਇਹ ਤੇ ਕਮਾਂਡ ਕਿਵੇਂ ਨੇ?
ਇਹ ਹਾਲਾਤ ਸਿਖਾਉਂਦੇ।
ਕੀ ਬਾਤ,
ਹਾਂ, ਇਹ ਹਾਲਾਤਾਂ ਨੇ ਸਿਖਾਇਆ ਆ ਕਿ ਬੰਦਾ ਜਦੋਂ ਕੁਝ ਨਹੀਂ ਨਾ ਹੁੰਦਾ, ਉਹ ਕਹਿੰਦਾ ਕੁਛ ਨਾ ਕੁਛ ਤੇ ਕਰੋ, ਮਾੜੀ ਸੋਚ ਕੇ ਸੋਚਣੀ ਆ, ਦੁੱਖ ਦੁਖੀ ਕਿਉਂ ਰਹਿਣਾ ਆ, ਕੁਛ ਨਾ ਕੁਛ ਸਿੱਖੀ ਜਾਓ, ਹਨਾ।
ਜ਼ਰੂਰ।
ਫਿਰ ਜਦੋਂ ਹੁੰਦਾ ਕਿ ਜਦੋਂ ਕੋਈ ਨਹੀਂ ਸੁਣਦਾ, ਫਿਰ ਆਪ ਗਾਓ, ਆਪਣੇ ਆਪ ਨੂੰ ਸੁਣਾਓ, ਠੀਕ ਹੈ। ਫਿਰ ਉਹ ਕਿਤੇ ਨਾ ਕਿਤੇ ਮਿਹਨਤ ਜਿਹੜੀ ਆ ਰੰਗ ਲੈ ਹੀ ਆਉਂਦੀ ਹੈ ਤੇ ਅੱਜ ਲੋਕ ਲੋਕ ਸੁਣਦੇ ਆ।
ਹੂੰ ਹੂੰ
ਤੇ ਕਈ ਲੋਕ ਕਹਿਣਗੇ, ਦੀਦੀ ਤੁਸੀਂ ਸਿੰਗਿੰਗ ਕਿਉਂ ਨਹੀਂ ਸ਼ੁਰੂ ਕੀਤੀ ਸਟਾਰਟਿੰਗ ਤੋਂ? ਹੁਣ ਮੈਂ ਉਹਨਾਂ ਹੁਣ ਮੇਰੇ ਭੋ ਉਹਨਾਂ ਨੂੰ ਭੋਲਿਆਂ ਨੂੰ ਮੈਂ ਕੀ ਦੱਸਾਂ, ਮੈਂ ਸ਼ੁਰੂ ਤੋਂ ਕਰਦੀ ਸਿੰਗਿੰਗ, ਉਦੋਂ ਕਿਸੇ ਨੇ ਸੁਣਿਆ ਨਹੀਂ ਸੀ,
ਸਿੰਗਿੰਗ ਸ਼ੁਰੂ ਤੋਂ ਕਰਦੇ ਸੀ।
ਕੀ ਬਾਤ, ਹੁਣ ਲੋਕ ਤਰਸਦੇ ਆ ਸੁਣੀਏ।
ਠੀਕ ਹੈ। ਹੁਣ ਸੁਣ ਲੈਂਦੇ ਆ। ਚੱਕਰ ਇਹ ਆ, ਕੋਈ ਵੀ ਵੀਡੀਓ ਪਾਵਾਂ, ਜਿਵੇਂ ਦੂਸਰੀ ਵੀਡੀਓ ਮਿਲੀਅਨਸ ਜਾਂਦੀਆਂ ਨੇ, ਸਿੰਗਿੰਗ ਦੀਆਂ ਵੀ ਚਲੀਆਂ ਜਾਂਦੀਆਂ ਨੇ। ਤੇ ਦੂਸਰੀ ਗੱਲ, ਮੈਂ ਕਿੰਨੀ ਕਰਮਾਂ ਵਾਲੀ ਆ ਕਿ ਮੈਂ ਸੀਰੀਅਸ ਵੀ ਪਾਵਾਂ, ਉਹ ਵੀ ਮਿਲੀਅਨਸ ਚਲੀ ਜਾਂਦੀਆਂ ਨੇ,
ਨਾ ਇੱਥੋਂ ਪਤਾ ਲੱਗਦਾ ਕਿ ਸਾਡੇ ਸਮਾਜ 'ਚ ਵਧੀਆ ਲੋਕ ਹੈਗੇ ਨੇ, ਕੰਟੈਂਟ ਵੇਖਣ, ਚੰਗਾ ਵੇਖਣ ਵਾਲੇ ਲੋਕ ਹੈਗੇ ਨੇ।
ਠੀਕ ਹੈ।
ਨਹੀਂ ਤਾਂ ਅਸੀਂ ਕਹਿੰਦੇ ਨਾ ਯਾਰ ਸਾਰਾ ਗੰਦਗੀ ਚੱਲਦੀ ਪਈ, ਗੰਦਗੀ। ਚੰਗਾ ਲੋਕ ਵੇਖਣ ਵਾਲੇ ਵੀ ਹੈਗੇ ਨੇ ਸਮਾਜ ਵਿੱਚ।
ਹੁਣ ਸਾਨੂੰ ਕਿਤੇ ਵੀ ਕੋਈ ਮਿਲਦੇ ਆ ਨਾ, ਸਾਰੇ ਕਹਿੰਦੇ ਸ਼ੁਕਰ ਆ ਤੁਹਾਡੇ ਵਰਗੇ ਲੋਕ ਹੈਗੇ ਆ, ਵੀਡੀਓ ਬਣਾਉਂਦੇ ਆ, ਅਸੀਂ ਆਪਣੇ ਪਰਿਵਾਰ 'ਚ ਬਹਿ ਕੇ ਵੇਖ ਸਕਦੇ ਹਾਂ।
ਬਿਲਕੁਲ।
ਸਾਡੇ ਬੱਚਿਆਂ ਨੇ ਕਹਿੰਦੇ ਤੁਹਾਡਾ ਚੈਨਲ ਖੋਲਿਆ ਹੋਇਆ, ਸਾਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਹੈਗੀ ਕਿ ਇਹਨਾਂ ਵਿੱਚ।
ਮੈਂ ਹੁਣ ਕਹਿਣ ਲੱਗਿਆ ਸੀਗਾ ਕਿ ਕਈ ਕਪਲਸ ਨੇ ਜਿਨ੍ਹਾਂ ਦੀਆਂ ਵੀਡੀਓਜ਼ ਅਸੀਂ ਦੇਖਦੇ ਵੀ ਰਹੇ, ਪਿਆਰ ਵੀ ਦਿੱਤਾ, ਪਰ ਆਖਿਰ ਤੇ ਆ ਕੇ ਉਹਨਾਂ ਨੇ ਡਿਚ ਕੀਤਾ ਨਾ, ਫਿਰ ਲੋਕ ਨਾ ਬੜਾ ਪਰੇਸ਼ਾਨ ਹੁੰਦੇ ਆ, ਫਿਰ ਨਵੇਂ ਬੰਦੇ ਤੇ ਟਰਸਟ ਕਰਨ ਲੱਗੇ ਡਰਦੇ ਆ ਕਿ
ਹਾਂ, ਡਰਦੇ ਆ।
ਹੂੰ।
ਤੁਹਾਨੂੰ ਪਤਾ ਕਈਆਂ ਨੇ ਤੇ ਕੱਪ- ਅਹ ਸਾਡੇ ਪੇਰੈਂਟਸ ਨੇ ਇਹ ਵੀ ਕਿਹਾ, ਕਈਆਂ ਨੇ ਸਾਨੂੰ ਅਹ ਸਾਨੂੰ ਪੇਰੈਂਟਸ ਮਿਲਦੇ ਨਾ ਬੱਚਿਆਂ ਦੇ, ਉਹ ਕਹਿੰਦੇ ਆ ਕਿ ਜਦੋਂ ਸਾਨੂੰ ਕੋਈ ਟੈਨਸ਼ਨ ਹੋਵੇ ਨਾ, ਮਤਲਬ ਕਿ ਬੱਚਾ ਕੋਈ ਹੋਰ ਨਾ ਵੇਖੇ, ਚੈਨਲ ਖੋਲ ਕੇ ਆਹ ਫੜਾ ਦਿੰਦੇ ਆ ਕਿ ਇਹੀ ਵੇਖਣਾ ਤੁਸੀਂ, ਹਾਂ, ਹੋਰ ਨਹੀਂ ਕੋਈ ਵੇਖਣਾ।
ਤੇ ਵੇਖਦੇ ਹੀ ਰਹਿੰਦੇ ਬੱਚੇ ਖੋਲ ਕੇ ਹੋਏ।
ਤੇ ਬੱਚੇ ਤੁਹਾਨੂੰ ਪਤਾ ਵੱਡੇ ਦੇ ਵੱਡੇ ਮੈਨੂੰ ਬੱਚੇ ਘੇਰ ਲੈਂਦੇ ਆ। ਮੈਨੂੰ ਬੱਚੇ ਕਹਿਣਗੇ ਰੁਕੋ ਰੁਕੋ, ਚਿੱਕੀ ਵਾਲੀ ਮਾਰ ਕਰਦੀ ਨਾ ਮੈਂ,
ਇੱਕ ਵਾਰੀ ਕਰਕੇ ਦਿਖਾ ਦਿਓ ਥੋੜਾ ਜਿਹਾ ਐਪੀਸੋਡ ਇੱਕ ਮਿੰਟ ਦਾ।
ਅਮ, ਸੁਣੋ ਵੀ ਉਹ ਲੈ ਦੋ
ਬੋਲੋ ਪੁੱਤ, ਤੇਰੇ ਕੰਮ ਦਾ ਨਹੀਂ, ਨਹੀਂ ਲੈਣਾ।
ਅਹ, ਚਿੱਕੀ ਵਾਲੀ, ਚਿੱਕੀ ਵਾਲੀ, ਤੂੰ ਗੰਡਾ ਹੱਬੀ, ਗੰਡਾ ਹੱਬੀ।
ਚੱਲ ਚੱਲ ਲੈ ਲੈ ਲੈ, ਕੋਈ ਗੱਲ ਨਹੀਂ।
ਸੋ ਇਹ ਇਹ ਵਾਕਈ ਤੁਹਾਨੂੰ ਪ੍ਰਮਾਤਮਾ ਨੇ ਜੋ ਹੁਨਰ ਬਖਸ਼ਿਆ, ਸੋ ਜਿਸ ਕਰਕੇ ਅਸੀਂ ਆਪ ਚੱਲ ਕੇ ਆਏ ਹਾਂ ਕਿ ਤੁਹਾਡੀ ਅਸੀਂ ਗੱਲਬਾਤ ਲੋਕਾਂ ਤੱਕ ਰੱਖੀਏ। ਇੱਕ ਤਾਂ ਲੋਕ ਕਮੈਂਟ ਕਰਦੇ ਨੇ ਕਿ ਪ੍ਰਿਆ ਖਾਂਦੀ ਕੀ ਹੈ, ਹੱਸਦੀ ਵੀ ਬੜਾ, ਬੋਲਦੀ ਵੀ ਬੜਾ।
ਹਾਂ,
ਇੱਕ ਤੇ ਤੁਹਾਡੀ ਕਾਸਟਿਊਮ ਤੇ ਬੜਾ ਸੋਹਣਾ ਕਮੈਂਟਸ ਆਉਂਦੇ ਨੇ, ਸੂਟ ਕਿੱਥੋਂ ਸਵਾਇਆ ਜੀ, ਹੈਨਾ? ਇਹ ਇਹ ਕਾਫੀ ਤੁਹਾਡਾ ਹਰ ਚੀਜ਼ ਹਰ ਚੀਜ਼ ਪਰਫੈਕਟ ਆ।
ਚੱਕਰ ਇਹੀ ਆ, ਮੈਨੂੰ ਮੈਂ ਛੇ ਸੌ ਦਾ ਵੀ ਸੂਟ ਪਾ ਲੈਂਦੀ ਆ, ਪੰਜ ਸੌ ਦਾ ਵੀ ਪਾ, ਢਾਈ ਸੌ ਦਾ ਵੀ ਪਾ ਲੈਂਦੀ ਆ।
ਢਾਈ ਸੌ ਵਾਲਾ ਵੀ ਪਾਲੀ ਦਾ।
ਤੇ ਉਹ ਪਤਾ ਨਹੀਂ ਕੀ ਚੱਕਰ ਹੈ, ਮੈਂ ਪਾ ਲਾਂ ਨਾ, ਕੁੜੀਆਂ ਉਹਨੂੰ ਹੀ ਪੁੱਛਣੀਆਂ, ਦੀਦੀ ਸੂਟ ਕਿੱਥੋਂ ਲਿਆ? ਹੁਣ ਮੈਂ ਉਹਨਾਂ ਨੂੰ ਕੀ ਕਹਾਂ, ਸ਼ਰਮਾ ਮਾਰਕੀਟ ਸੇਲ ਲੱਗੀ ਸੀ, ਮੈਂ ਉੱਥੋਂ ਲਿਆ।
ਮੈਂ ਕੋਟ ਖਾਲਸਾ ਵੀ ਲੈ ਲੈਂਦੇ।
ਕੋਟ ਖਾਲਸਾ ਵੀ ਲੱਗੀ ਹੁੰਦੀ ਆ, ਠੀਕ ਹੈ। ਹੁਣ ਸਾਰੇ ਪਾਸੇ ਆਪਾਂ ਸੂਟ ਮੈਂ ਲੈ ਲੈਂਦੀ ਆ, ਕੋਈ ਵੀ ਚੀਜ਼ ਆ। ਹੁਣ ਚੱਕਰ ਇਹ ਆ ਕਿ ਜਦੋਂ ਪਿਆਰ ਪੈ ਜਾਂਦਾ ਨਾ ਲੋਕਾਂ ਦਾ ਸਾਰਿਆਂ ਦਾ, ਉਹ ਹਰ ਚੀਜ਼ ਨੂੰ ਸਪੈਸ਼ਲ ਬਣਾ ਦਿੰਦੇ ਆ ਤੁਹਾਡੀ ਨੂੰ, ਠੀਕ ਹੈ ਨਾ।
ਬਿਲਕੁਲ।
ਹੋਰ ਕੀ ਚੀਜ਼ ਪੁੱਛੀ ਸੀ ਨਾਲ ਹੀ ਅਸੀਂ?
ਸੂਟ, ਕਾਸਟਿਊਮ, ਖਾਂਦੇ ਕੀ ਹੋ?
ਹੋਰ ਕੀ ਖਾਂਦੇ ਕੀ ਆ?
ਖਾਂਦੇ
ਹਾਂ, ਇਹ ਬੜਾ ਕਹਿਣਗੇ, ਦੀਦੀ ਤੁਸੀਂ ਕਿਹੜੀ ਚੱਕੀ ਦਾ ਆਟਾ ਖਾਂਦੇ ਹੋ, ਤੁਸੀਂ ਇੰਨਾ ਬੋਲਦੇ ਹੋ।
ਸਿੰਪਲ ਰੋਟੀ ਬਸ, ਕੋਈ ਓਵਰ ਡਾਈਟ, ਕੋਈ ਓਵਰ ਫੂਡ ਨਹੀਂ, ਕੋਈ ਕੁਛ ਨਹੀਂ।
ਹਾਂ, ਸਿੰਪਲ ਰੋਟੀ ਤੇ ਦਾਲ, ਦਾਲ ਖਾਣੀ ਪਸੰਦ ਹੈ ਮੈਨੂੰ ਜ਼ਿਆਦਾ, ਠੀਕ ਹੈ। ਕੁਛ ਨਹੀਂ, ਚੱਕਰ ਇਹ ਹੈ ਕਿ ਅ, ਆਟਾ ਨਹੀਂ, ਧੱਕੇ ਖਾਦੇ ਆ। ਆਟਾ ਤੇ ਮਿਲਿਆ ਹੀ ਨਹੀਂ ਸੀ ਚੱਜ ਨਾਲ ਖਾਣ ਨੂੰ। ਜਦੋਂ ਦਿਲ ਕਰਦਾ ਸੀ ਰੱਜ ਕੇ ਰੋਟੀ ਖਾਣ ਨੂੰ, ਅਸੀਂ ਤੇ ਗੁਰਦੁਆਰਾ ਸਾਹਿਬ ਜਾਂਦੇ ਸੀ। ਠੀਕ ਹੈ, ਛੇਹਰਟੇ ਰਹੇ ਤੇ ਛੇਹਰਟਾ ਸਾਹਿਬ ਗੁਰਦੁਆਰਾ ਖਾਣ ਖਾਣ ਜਾਂਦੇ ਸੀ, ਸ਼੍ਰੀ ਹਰਿਮੰਦਰ ਸਾਹਿਬ ਲਾਗੇ ਰਹੇ ਤੇ ਅਸੀਂ ਉੱਥੇ ਖਾਣ ਜਾਂਦੇ ਸੀ। ਸਾਨੂੰ ਤੇ ਵੀ ਆਪਾਂ ਸਿੱਧੇ ਕਹੀਏ, ਅਸੀਂ ਤੇ ਜ਼ਿੰਦਗੀ ਦੇ ਅੱਧੇ ਤੋਂ ਵੱਧ ਲੰਗਰ ਹੀ ਛਕਿਆ।
ਦਿੱਲੀ ਵੀ ਲੰਗਰ ਛਕਦੇ ਸੀ।
ਠੀਕ ਹੈ, ਦਿੱਲੀ ਵੀ ਅਸੀਂ ਲੰਗਰ ਹੀ ਛਕਿਆ। ਮੈਂ ਤੇ ਕਹਿੰਦੀ ਹਾਂ ਸ਼ੁਕਰ ਹੈ ਮਹਾਰਾਜ ਦਾ ਕਿ ਗੁਰਦੁਆਰਾ ਸਾਹਿਬ ਹੈਗੇ ਆ, ਨਹੀਂ ਤੇ ਸਾਡਾ ਸਾਡੇ ਵਰਗਿਆਂ ਦਾ ਕੀ ਬਣਨਾ ਸੀ।
ਕਹਿੰਦੇ ਨਾ ਹੁਣ ਤੁਹਾਡੇ ਨਾਲ ਬੈਠੇ ਆ ਤੇ ਤੁਹਾਡੇ ਵਰਗਾ ਰੰਗ ਚੜ ਗਿਆ, ਸਮਾਂ ਹੋ ਗਿਆ ਕਾਫੀ, ਸਾਨੂੰ ਦਿਓ ਮਾਫੀ। ਪਰ ਲਾਸਟ ਟਾਈਮ ਜਾਂਦੇ ਜਾਂਦੇ ਉਹਨਾਂ ਲੋਕਾਂ ਨੂੰ ਕੋਈ ਸੁਨੇਹਾ ਜ਼ਰੂਰ ਦਿਓ ਜਿਨ੍ਹਾਂ 'ਚ ਹੁਨਰ ਆ ਪਰ ਉਹ ਕੱਢਦੇ ਨਹੀਂ, ਡਰਦੇ ਆ। ਕਈਆਂ ਨੂੰ ਲੱਗਦਾ ਹੈ ਕਿ ਪੈਸਾ ਨਹੀਂ ਹੈਗਾ, ਪੈਸੇ ਵਾਲੇ ਹੀ ਤਾਂ ਚੜ ਸਕਦੇ ਆ। ਸੋ ਕਈਆਂ ਦੇ ਮਨ 'ਚ ਕਈ ਭੁਲੇਖੇ ਨੇ, ਜਾਂਦੇ ਜਾਂਦੇ ਜ਼ਰੂਰ ਅਪੀਲ ਕਰਿਓ।
ਸਭ ਤੋਂ ਪਹਿਲਾਂ ਸ਼ੁਕਰਗੁਜ਼ਾਰ ਹੈ ਮੈਂ ਸੋਸ਼ਲ ਮੀਡੀਆ ਦਾ। ਸੋਸ਼ਲ ਮੀਡੀਆ ਆਇਆ ਤੇ ਉਹਨਾਂ ਨੇ ਉਹਨਾਂ ਲੋਕਾਂ ਦੇ ਸੁਪਨੇ ਜਗਾਏ ਜਿਹੜੇ ਵਿਚਾਰੇ ਵੱਡੇ ਵੱਡੇ ਲੋਕਾਂ ਤੱਕ ਪਹੁੰਚ ਨਹੀਂ ਕਰ ਸਕਦੇ ਸੀ। ਠੀਕ ਹੈ ਨਾ, ਜੇ ਸੋਸ਼ਲ ਮੀਡੀਆ ਨਾ ਹੁੰਦਾ।
ਸੋਸ਼ਲ ਮੀਡੀਆ ਤੋਂ ਪਹਿਲੇ ਲੋਕਾਂ ਦਾ ਬਹੁਤ ਸ਼ੋਸ਼ਣ ਹੁੰਦਾ ਸੀ।
ਹਾਂ,
ਜੇ ਸੋਸ਼ਲ ਮੀਡੀਆ ਨਹੀਂ ਸੀ, ਲੋਕਾਂ ਨੂੰ ਬਹੁਤ ਮਿਸਗਾਈਡ ਕੀਤਾ ਜਾਂਦਾ ਸੀ, ਬਹੁਤ ਸ਼ੋਸ਼ਣ ਹੁੰਦਾ ਸੀ। ਅੱਜ ਵੱਡੇ ਵੱਡੇ ਲੋਕਾਂ ਨੂੰ ਥੋੜੇ ਨਾ ਠੈਂਬਰ ਗਏ ਆ ਸੋਸ਼ਲ ਮੀਡੀਆ ਤੇ ਲੋਕਾਂ ਦਾ ਟੈਲੈਂਟ ਵੇਖ ਕੇ। ਔਰ ਤੁਸੀਂ ਈਵਨ ਤੁਸੀਂ ਮੰਨੋਗੇ ਕਿ ਕੋਈ ਅਸੀਂ ਖੁਦ ਹੈਰਾਨ ਹੈ, ਕਈ ਸਾਡੇ ਤੋਂ ਉੱਪਰ ਆਪਾਂ ਵੇਖਦੇ ਯਾਰ ਇੰਨਾ ਰੀਲ 'ਚ ਜਾਨ ਮਾਰਤੀ ਕਿਸੇ ਬੰਦੇ ਨੇ। ਔਰ ਸੋਸ਼ਲ ਮੀਡੀਆ ਹੋਣ ਦੇ ਬਾਵਜੂਦ, ਅਗਰ ਸੋਸ਼ਲ ਮੀਡੀਆ ਹੈਗਾ ਤਾਂ, ਨਹੀਂ ਤੇ ਬਹੁਤ ਸਾਰੇ ਲੋਕਾਂ ਨੂੰ ਅਸੀਂ ਮੈਂ ਆਪਣੇ ਮੈਂ ਸਟੂਡੀਓ ਲਾਈਨ ਸੀ, ਮੇਰੇ ਕੋਲ ਬੜੇ ਜਾਣੇ ਆਉਂਦੇ ਸੀ ਕਿ ਯਾਰ ਉਹ ਨਾ ਇਦਾਂ ਹੋ ਗਿਆ, ਉਹ ਨਾ ਇਦਾਂ ਹੋ ਗਿਆ, ਕਿਉਂਕਿ ਉਦੋਂ ਸੋਸ਼ਲ ਮੀਡੀਆ ਨਹੀਂ ਸੀ, ਟੈਲੈਂਟ ਅੱਗੇ ਲਿਆਉਣ ਦਾ ਮੌਕਾ ਨਹੀਂ ਸੀ, ਲੋਕੀ ਲੱਭਦੇ ਸੀ ਕਿਸੇ ਲੋਕਾਂ ਨੂੰ।
ਕੁੜੀਆਂ ਦਾ ਸ਼ੋਸ਼ਣ ਹੋ ਜਾਂਦਾ ਸੀ, ਕੋਈ ਵੀ ਕਹਿ ਦਿੰਦਾ ਸੀ ਕਿ ਕੋਈ ਗੱਲ ਨਹੀਂ, ਤੁਹਾਨੂੰ ਫਿਲਮ 'ਚ ਕੰਮ ਦਵਾਂਗੇ, ਮਾਡਲਿੰਗ ਕਰਾ ਦਾਂਗੇ, ਤੁਹਾਨੂੰ ਪਤਾ ਹੀ ਹੈ ਸਭ ਬਾਕੀ ਕੀ ਹੁੰਦਾ, ਠੀਕ ਹੈ ਨਾ।
ਹੂੰ ਕੁੜੀਆਂ ਦਾ ਸ਼ੋਸ਼ਣ ਬਹੁਤ ਜ਼ਿਆਦਾ ਹੁੰਦਾ ਸੀ, ਮਾਡਲਿੰਗ ਕਰਾ ਦੇਣੀ, ਫਿਲਮ ਕਰਾ ਦੇਣੀ। ਹੂੰ
ਸੋ ਸੋਸ਼ਲ ਮੀਡੀਆ ਦਾ ਜੇ ਆਪਾਂ ਕਹੀਏ ਨਾ ਮਾੜਾ ਆ, ਨਹੀਂ, ਸੋਸ਼ਲ ਮੀਡੀਆ ਬਹੁਤ ਵਧੀਆ ਹੈ, ਯੂਜ਼ ਕਰਨ ਦਾ ਤਰੀਕਾ ਹੋਣਾ ਚਾਹੀਦਾ।
ਹਾਂ,
ਹੁਣ ਮਾੜੀ ਤੇ ਖੰਡ ਵੀ ਹੁੰਦੀ ਆ, ਵੱਧ ਖਾਵਾਂਗੇ ਤੇ ਮਾੜੀ ਹੈ, ਹਨਾ, ਕੰਟਰੋਲ 'ਚ।
ਤਰੀਕਾ ਹੋਣਾ ਚਾਹੀਦਾ। ਬਿਲਕੁਲ।
ਮਾੜੀ ਤੇ ਅੱਗ ਵੀ ਹੁੰਦੀ ਹੈ, ਉਹ ਤੇ ਰੋਟੀ ਵੀ ਪਕਾਈ ਜਾ ਸਕਦੀ ਹੈ ਤੇ ਘਰ ਵੀ ਸਾੜੇ ਜਾ ਸਕਦੇ ਆ।
ਹੂੰ ਕੰਟਰੋਲ 'ਚ ਰਹਿ ਕੇ ਸਭ ਕੁਝ ਵਧੀਆ ਹੋ ਰਿਹਾ।
ਕੰਟਰੋਲ 'ਚ ਹਰ ਚੀਜ਼ ਵਧੀਆ ਹੁੰਦੀ ਹੈ। ਸੋ ਇਸ ਕਰਕੇ ਮੈਂ ਇਹੀ ਸੁਨੇਹਾ ਸੁਨੇਹਾ ਦਵਾਂਗੀ, ਮੇਰਾ ਇੱਕ ਬੈਸਟ ਸੁਨੇਹਾ ਹੁੰਦਾ ਸਾਰਿਆਂ ਨੂੰ, ਜ਼ਿੰਦਗੀ 'ਚ ਹਾਰ ਨਹੀਂ ਮੰਨਣੀ ਕਦੇ। ਜ਼ਿੰਦਗੀ ਜ਼ਿੰਦਾ ਦਿਲੀ ਕਾ ਨਾਮ ਹੈ, ਮੁਰਦਾ ਦਿਲ ਕਿਆ ਖਾਕ ਜੀਆ ਕਰਤੇ ਹੈ। ਜ਼ਿੰਦਗੀ 'ਚ ਕੋਈ ਵੀ ਸਥਿਤੀ ਆਵੇ, ਤੁਹਾਨੂੰ ਲੱਗੇ ਕਿ ਤੁਸੀਂ ਟੁੱਟ ਚੁੱਕੇ ਹੋ, ਹੁਣ ਕੋਈ ਹੱਲ ਨਹੀਂ ਰਹਿ ਗਿਆ, ਯਕੀਨ ਮੰਨਿਓ ਉਦੋਂ ਵੀ ਹੱਲ ਹੁੰਦੇ ਨੇ।
ਇੱਕ ਹੋਰ ਕਮੈਂਟ ਆਉਂਦਾ, ਮੈਂ ਭੁੱਲ ਗਿਆ ਦੱਸਣਾ, ਆਖਰੀ ਸਵਾਲ, ਇਹ ਪੱਕਾ ਆਖਰੀ ਹੈ। ਸੋ ਫਿਲਮਾਂ ਫਿਲਮਾਂ ਵੱਡਾ ਪਰਦਾ, ਵੱਡੇ ਪਰਦੇ ਤੇ ਕਦੋਂ ਆ ਰਹੇ ਹੋ?
ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਕਿਉਂਕਿ ਹਰ ਕੋਈ ਇੰਤਜ਼ਾਰ ਕਰਦਾ ਕਿ ਪ੍ਰੀਆ ਦੇਖੀਏ, ਹਨਾ, ਪ੍ਰੀਤ ਨਾਲ ਪ੍ਰੀਆ ਦੇਖੀਏ। ਸੋ ਕੀ ਲੱਗਦਾ ਹੈ ਕਿ ਆਇਆ ਆਫਰ ਕੋਈ ਜਾਂ ਹਜੇ ਵੇਟ ਕਰ ਰਹੇ ਹੋ?
ਹਰ ਚੀਜ਼ ਮੈਂ ਇਹ ਚੀਜ਼ ਹਰ ਇੱਕ ਵੀਡੀਓ 'ਚ ਜਿਹੜੀ ਵੀ ਰੀਲ ਪਾਉਂਦੀ ਨਾ, ਉਹਦੇ ਵਿੱਚ ਕਮੈਂਟ ਆਉਂਦਾ ਹੀ ਆਉਂਦਾ ਹੈ।
ਕਮੈਂਟ ਹੁਣ ਵੀਹ ਵੀਹ ਪੱਚੀ ਕਮੈਂਟ ਤੇ ਪਹਿਲੇ ਪਹਿਲੇ ਆ ਹੀ ਜਾਂਦੇ ਆ ਹਮੇਸ਼ਾ।
ਤੇ ਤੁਸੀਂ ਮੰਨੋਗੇ ਮੈਂ ਹਜ਼ਾਰਾਂ ਹਜ਼ਾਰਾਂ, ਤੁਸੀਂ ਹੁਣ ਸੋਚੋਗੇ ਮੈਂ ਤੁਹਾਨੂੰ ਦਿਖਾ ਵੀ ਦਵਾਂਗੀ, ਸਕਰੀਨਸ਼ਾਟ ਮਾਰ ਕੇ ਰੱਖੇ ਨੇ ਮੈਂ, ਦੀਦੀ ਫਿਲਮਾਂ 'ਚ ਜਾਓ, ਦੀਦੀ ਫਿਲਮਾਂ 'ਚ ਕਿਉਂ ਨਹੀਂ ਜਾਂਦੇ? ਹੁਣ ਮੈਂ ਕੀ ਕਰਾਂ? ਮੇਰੇ ਸਾਡੇ ਕੋਲ ਅਸੀਂ ਹਾਂ
ਅਸੀਂ ਅਸੀਂ ਆਪਣਾ ਕਰਮ ਕਰਦੇ ਪਏ ਹਾਂ। ਅਸੀਂ ਕਸੀ ਕਿਸੇ ਅੱਗੇ ਹੱਥ ਨਹੀਂ ਅੱਡੇ, ਕਿਸੇ ਨੂੰ ਅਪਰੋਚ ਨਹੀਂ ਕੀਤੀ, ਸਾਨੂੰ ਫਿਲਮ ਦੋ। ਸਾਰੀ ਦੁਨੀਆ ਦੇਖਦੀ ਪਈ ਹੈ, ਕੌਣ ਨਹੀਂ ਦੇਖਦਾ ਪਿਆ ਸਾਨੂੰ? ਸਾਰੇ ਦੇਖਦੇ ਪਏ ਆ। ਅਸੀਂ ਤਰਲੇ ਮਾਰਦੇ ਫਿਰੀਏ, ਫਿਰ ਸਾਨੂੰ ਉਸ ਹਿਸਾਬ ਨਾਲ ਵੈਲਿਊ ਰੱਖਣਗੇ। ਠੀਕ ਆ, ਆਪਾਂ ਕਰਦੇ ਪਏ ਆ, ਆਪਣੀ ਸੇਵਾ ਆ। ਇੱਕ ਦੁਕਾਨ ਤੇ ਅਸੀਂ ਲੁਧਿਆਣੇ ਕੱਪੜੇ ਲੈ ਰਹੇ ਆ, ਮੈਂ ਕੱਪੜੇ ਲਏ ਆ, ਉਹਨਾਂ ਸਾਡੀ ਪ੍ਰੋਫਾਈਲ ਦਾ ਨਹੀਂ ਪਤਾ। ਪ੍ਰੋਫਾਈਲ ਵੇਖੋ ਤੇ ਲੋਕੀ ਫੋਟੋ ਖਿਚਾਉਣ ਆ ਗਏ, ਦੁਕਾਨ ਤੇ ਰਸ਼ ਲੱਗ ਗਿਆ। ਉਹ ਕਹਿੰਦਾ, ਭਾਈ ਤੁਸੀਂ ਕੌਣ ਆ? ਮੈਂ ਵੀਡੀਓ ਵਿਖਾਈ। ਬਾਅਦ ਚ ਨਾ ਜੋ ਬਿੱਲ ਬਣਿਆ, ਕਹਿੰਦਾ ਭਾਜੀ ਪੂਰੇ ਪੂਰੇ ਪੈਸੇ ਲਵਾਂਗਾ। ਮੈਂ ਕਹਿੰਦਾ ਨਹੀਂ, ਤੁਸੀਂ ਆਪਣੀ ਮਿਹਨਤ ਲਓ। ਕਹਿੰਦਾ ਭਾਜੀ ਤੁਸੀਂ ਸੇਵਾ ਕਰਦੇ ਪਏ ਹੋ, ਜਿੰਨਾ ਸੋਸ਼ਲ ਮੀਡੀਆ ਤੇ ਗੰਦ ਪੈ ਗਿਆ ਉਸ ਹਿਸਾਬ ਨਾਲ ਤੁਸੀਂ ਸੇਵਾ ਕਰਦੇ ਪਏ ਹੋ। ਸੋ ਇਸ ਤਰੀਕੇ ਨਾਲ ਲੋਕੀ ਸਾਨੂੰ ਦੇਖਦੇ ਪਏ ਆ, ਜੇ ਪਿਆਰ ਕਰਦੇ ਪਏ ਤੇ ਸਾਨੂੰ ਜਾ ਕੇ ਤਰਲੇ ਨਹੀਂ ਮਾਰਨੇ ਪੈਣੇ ਕਿ ਹੁਣ ਭਾਜੀ ਫਿਲਮ ਦੇ ਦਿਓ। ਅਗਰ ਅਸੀਂ ਆਪਣੀ ਮਿਹਨਤ ਕਰਕੇ ਇੱਥੇ ਕਮਾ ਰਹੇ ਤੇ ਇੰਨਾ ਵੀ ਵਧੀਆ ਹੈਗਾ। ਠੀਕ ਹੈ ਜੀ। ਫਿਲਮ ਦੇਖੋ ਜੀ, ਇੱਕ ਤੇ ਤੁਹਾਨੂੰ ਦੱਸਦਾ ਕਿ
ਇੱਕ ਦੋ ਵਾਰ ਮੈਂ ਸੱਚੀ ਗੱਲ ਦੱਸਾਂ, ਸੱਚੀ ਸੱਚੀ ਮੈਨੂੰ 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 ਨਾ ਘੁਮਾਣ ਫਿਰਾ ਪਤਾ ਨਹੀਂ ਗੱਲ ਨਹੀਂ ਮੈਨੂੰ ਕਰਨੀ ਆਉਂਦੀ ਹੈਗੀ। ਅ ਫਿਲਮ ਮਿਲੀ ਸੀ, ਅਸੀਂ ਗਏ ਸੀ, ਮੈਨੂੰ ਟਰੀਟ ਐਵੇਂ ਕੀਤਾ ਕਿ ਮੈਨੂੰ ਸੁਣ ਮੈਨੂੰ ਸੁਣਾਇਆ ਵੀ ਗਿਆ, ਉਹ ਰੀਲਾਂ ਵਾਲੇ ਕਿਹੜਾ ਐਕਟਰ ਹੁੰਦੇ ਆ।
ਫਿਲਮ ਮਿਲੀ ਸੀ ਇੱਕ ਔਰ ਡਾਇਰੈਕਟਰ ਬਾਲੀਵੁੱਡ ਤੋਂ ਸੀ।
ਔਰ
ਉਹਨੇ ਜਦੋਂ ਸ਼ਾਟ ਵੇਖਿਆ, ਕਹਿੰਦਾ Priya ma'am, literally I am shocked. ਕਹਿੰਦਾ ਤੁਸੀਂ, ਕਹਿੰਦਾ ਇਹ ਸ਼ਾਟ ਵਿੱਚ ਕਹਿੰਦਾ ਅੱਗ ਲਾਤੀ। ਕਹਿੰਦਾ ਬਟ ਤੁਸੀਂ ਹੀਰੋ ਤੇ ਜ਼ਿਆਦਾ ਉੱਪਰ ਜਾ ਰਹੇ ਹੋ, ਤੁਸੀਂ ਥੋੜਾ ਥੱਲੇ ਆਣਾ ਕਿਉਂਕਿ ਹੀਰੋ ਵਿਖਾਣਾ ਆਪਾਂ। ਔਰ ਮੈਂ ਇੱਕ ਚੀਜ਼ ਸੋਚੀ, ਮੇਰੀ ਤੇ ਹੀਰੋਇਨ ਹੈਗੀ ਹੈ ਤੇ ਮੇਰੇ ਵੱਲੋਂ ਹੀਰੋ ਜੋ ਮਰਜ਼ੀ ਹੋਵੇ ਫਿਰ। ਔਰ ਸਾਨੂੰ ਥੋੜਾ ਟਰੀਟ ਉੱਦਾਂ ਕੀਤਾ ਗਿਆ। ਇੱਕ ਬੜੀ ਨਾਮਵਰ ਐਕਟਰੈਸ ਹੈਗੇ ਨੇ, ਉਹਨਾਂ ਨਾਂ ਨਹੀਂ ਲੈਣਾ।
ਇਹ ਨਾਮਵਰ ਐਕਟਰਸ, ਮੈਂ ਦੱਸਦੀ ਹਾਂ ਮੈਂ ਦੱਸਦੀ ਹਾਂ ਇੱਕ ਮਿੰਟ, ਪਤਾ ਨਹੀਂ ਤਾਂ ਦਿਲ ਟੁੱਟਦਾ ਆ ਕਈ ਵਾਰ। ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਇੰਡਸਟਰੀ ਬਹੁਤ ਚੰਗੀ ਆ, ਠੀਕ ਹੈ, ਬਟ ਕਈ ਇਦਾਂ ਦੇ ਇੰਡਸਟਰੀ ਦੇ ਲੋਕ ਨੇ ਜਿਹੜੇ ਨਾ ਦਿਲ ਤੋੜ ਦਿੰਦੇ ਆ।
ਹੂੰ।
ਤੁਸੀਂ ਰੀਲਸ ਵਾਲਿਆਂ ਨੂੰ ਕੀ ਸਮਝਦੇ ਹੋ? ਤੁਸੀਂ ਨਹੀਂ ਮੌਕਾ ਦਿੱਤਾ ਤੇ ਹਾਂ ਹਾਂ
ਨਹੀਂ, ਬਹੁਤ ਸਾਰੇ ਹੈਗੇ ਨੇ ਜਿਨ੍ਹਾਂ ਨੂੰ ਨਹੀਂ ਐਕਟਿੰਗ ਆਉਂਦੀ, ਸਿੰਪਥੀ ਦੀ ਫੇਸ ਤੇ ਨੇ ਪ੍ਰਿਆ। ਉਹ actually direction line, producing line ਆਪਣੀ ਜਗ੍ਹਾ ਠੀਕ ਨੇ। ਉਹਨਾਂ ਨੂੰ ਨਾ ਦਮ- ਜਿਵੇਂ ਆਪਾਂ ਸਾਡੇ ਕੋਲ ਕੋਈ ਅਨਨੋਨ ਪਰਸਨ ਆ ਜਾਂਦਾ ਜਿਹਨੂੰ ਐਕਟਿੰਗ ਬਾਰੇ ਵਾਰ-ਵਾਰ ਸਮਝਾਉਣਾ ਪੈਂਦਾ, ਵਾਰ-ਵਾਰ ਟੇਕ ਲੈਣੇ ਪੈਂਦੇ, ਉਹ ਐਕਚੁਅਲੀ ਕੀ ਹੁੰਦਾ, ਇੱਕ ਸ਼ਾਟ ਪੈਸਿਆਂ ਦੇ ਹਿਸਾਬ ਨਾਲ ਚੱਲਦਾ ਹਨਾ।
ਹੂੰ
ਉਹ ਕੀ ਹੁੰਦਾ ਕਿ ਉਹਨਾਂ ਨੂੰ ਕਰਦੇ ਆ, ਪਰ ਜਿਨ੍ਹਾਂ ਦੀ ਤੁਸੀਂ ਐਕਟਿੰਗ ਆਲਰੇਡੀ ਦੇਖ ਰਹੇ ਹੋ, ਉਹ ਤੁਸੀਂ ਦੇਖ ਰਹੇ ਹੋ ਕਿ ਕੈਮਰੇ ਅੱਗੇ ਨਹੀਂ ਸੋਹਣੀ ਐਕਟਿੰਗ ਕਰ ਰਹੇ, ਉਹਨਾਂ ਨੂੰ ਤੁਸੀਂ ਇਦਾਂ ਨਹੀਂ ਕਹਿ ਸਕਦੇ ਕਿ ਰੀਲ ਵਾਲੇ ਕਿਹੜੇ ਐਕਟਰ ਹੁੰਦੇ ਆ। ਔਰ ਹੂੰ
ਫਿਰ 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 ਮੈਂ ਮੈਂ ਦੱਸਦੀ ਨਾ ਆਪਣੇ ਤਰੀਕੇ ਨਾਲ। ਤੇ ਉਦੋਂ ਅਸੀਂ ਗਏ, ਸੈੱਟ ਤੇ ਪਹੁੰਚੇ, ਬੜੀ ਖੁਸ਼ੀ ਮੈਨੂੰ, ਮੈਂ ਬੜੀ ਐਕਸਾਈਟਿਡ ਸੀ। ਮੈਂ ਉਹਨਾਂ ਨੂੰ, ਮੈਂ ਜਿਨ੍ਹਾਂ ਦਾ ਫੋਨ ਆਇਆ, ਮੈਂ ਉਹਨਾਂ ਨੂੰ ਇਹ ਵੀ ਕਿਹਾ ਸੀ, ਮੈਂ ਕਿਹਾ ਅੱਜ ਮੈਂ ਬਹੁਤ ਖੁਸ਼ ਹੈਗੀ ਆ, ਲੱਖ ਲੱਖ ਸ਼ੁਕਰਗੁਜ਼ਾਰ ਆ ਪ੍ਰਮਾਤਮਾ ਦਾ ਕਿ ਮੈਨੂੰ ਫਿਲਮ ਮਿਲ ਗਈ ਆ, ਠੀਕ ਹੈ। ਇਹ ਜਦੋਂ ਅਸੀਂ ਗਏ ਤੇ ਟਰੀਟ ਏਦਾਂ ਕੀਤਾ ਗਿਆ ਜਿੱਦਾਂ ਨਾ ਅਸੀਂ ਇਨਸਾਨ ਹੀ ਨਹੀਂ ਹੁੰਦੇ। ਮੈਨੂੰ ਮੈਂ ਮੈਨੂੰ ਮੇਰੇ ਫੋਲੋਵਰਸ ਤੇ ਬੜਾ ਮਾਣ ਆ। ਫਿਰ ਮੈਂ ਇਹ ਸੋਚੂੰਗੀ ਕਿ ਤੁਸੀਂ, ਮੈਂ ਤੁਹਾਨੂੰ ਕੀ ਸਮਝੂੰਗੀ ਫਿਰ? ਮੇਰੇ ਫੋਲੋਵਰਸ ਨੇ ਅੱਜ ਤੱਕ ਤੁਸੀਂ ਮੈਨੂੰ ਕੋਈ ਪ੍ਰੋਡਿਊਸਰ ਜਾਂ ਡਾਇਰੈਕਟਰ ਥੋੜੀ ਅੱਗੇ ਲੈ ਕੇ ਆਇਆ ਹੈ, ਠੀਕ ਹੈ।
ਬਿਲਕੁਲ, ਦੁਨੀਆ ਲੈ ਕੇ ਆਈ, ਪਿਆਰ ਕਰਨ ਲੈ ਆਈ।
ਬੜੇ ਤਰਲੇ ਅਸੀਂ ਮਾਰੇ, ਬੜਾ ਹੀ ਕਿਹਾ ਵੀ ਮੇਰੇ 'ਚ ਟੈਲੈਂਟ ਹੈਗਾ, ਵੇਖੋ ਤੁਸੀਂ, ਮੈਂ ਐਕਟਿੰਗ ਕਰ ਸਕਦੀ, ਮੈਂ ਸਿੰਗਿੰਗ ਕਰ ਸਕਦੀ ਹਾਂ, ਠੀਕ ਹੈ, ਪਰ ਇੱਕ ਵਾਰ ਵੇਖੋ ਤੁਸੀਂ। ਬਟ ਨਹੀਂ ਦੇਖਿਆ ਕਿਸੇ ਨੇ। ਹੁਣ ਜਦੋਂ ਉੱਥੇ ਗਏ, ਇੱਕ ਨਾਮਵਰ ਐਕਟਰਸ ਹੈਗੀ ਆ, ਠੀਕ ਹੈ, ਕਾਫੀ ਉਮਰ ਦਰਾਜ ਹੈਗੇ ਆ ਕਾਫੀ, ਹਾਂ ਹੋਰ ਵੀ ਹੈਗੀ ਸੀ ਉਹਨਾਂ ਨਾਲ, ਪਰ ਉਹਨਾਂ ਨੇ ਮੈਨੂੰ ਸਹੀ ਟਰੀਟ ਕੀਤਾ।
ਉਹਨਾਂ ਨਾਲ ਹੋਰ ਵੀ ਹੈਗੀਆਂ ਸੀ, ਪਰ ਉਹਨਾਂ ਨੇ ਬਹੁਤ ਵਧੀਆ ਸਪੋਰਟ ਕੀਤੀ,
ਬਟ ਉਹਨਾਂ ਹਾਂ ਪਰ ਉਹਨਾਂ ਨੇ ਪਤਾ ਕੀ ਕਿਹਾ ਇਸ ਤਰ੍ਹਾਂ, ਮੈਂ ਜਦੋਂ ਤੁਸੀਂ ਬੈਠੇ ਹੋ ਨਾ, ਇੰਨੀ ਕੀ ਦੂਰੀ ਸੀ, ਆਹ ਕੌਣ ਆ,
ਬਹੁਤ ਪ੍ਰੇਸ ਕੀਤੀ ਉਹਨਾਂ ਨੇ।
ਬੜੀ ਉੱਚੀ ਬੋਲੇ।
ਬੜੀ ਬਟ ਇਹਦਾ ਆ ਕੌਣ ਆ?
ਪਰ ਕੋ ਐਕਟਰ ਜਿੰਨੇ ਸੀ ਨਾ ਨਾਮਵਰ ਸੀ, ਉਹਨਾਂ ਨੇ ਬੜਾ ਵਧੀਆ ਤਰੀਕੇ ਬੁਲਾਇਆ, ਪ੍ਰੀਆ ਬੈਠੋ, ਪ੍ਰੀਆ ਰੋਟੀ ਖਾਓ।
ਹੁਣ ਸੋਚੋ ਜਿਵੇਂ ਮੈਂ, ਹਾਂ,
ਔਰ ਕੁਝ ਐਕਟਰਸ ਹੈਗੀਆਂ ਸੀ, ਉਹਨਾਂ ਨੇ ਬਹੁਤ ਕੀਤਾ, ਮੈਮ ਤੁਸੀਂ ਸੋਸ਼ਲ ਮੀਡੀਆ 'ਚ ਆਏ, ਬਟ ਉਹਨਾਂ ਨੇ ਵੱਖਰੀ ਆਵਾਜ਼ ਕੱਢੀ ਵਿੱਚੋਂ ਸਾਈਡ ਤੇ ਬੈਠੇ, ਇਹ ਕੌਣ ਆ? ਬੜਾ ਫੀਲ ਹੋਇਆ ਬੈਠੇ ਬੈਠੇ।
ਤੇ ਜੇ ਫਿਰ ਮੈਂ ਆਪਣੇ ਮਝੇਲ ਸਟਾਈਲ 'ਚ ਦੱਸ ਦਿੰਦੀ ਕਿ ਮੈਂ ਕੌਣ ਆ, ਤੇ ਫਿਰ ਸੋਚੋ ਕੀ ਰਹਿੰਦਾ। ਪਰ ਚੱਕਰ ਇਹ ਸੀ ਸਾਡੇ ਸਾਡੇ ਹਾਂ ਸਾਡੇ
ਫਿਰ ਸ਼ਾਟ ਚੇਂਜ ਹੋਇਆ, ਨੈਕਸਟ ਟਾਈਮ ਤੇ ਗਏ, ਨੈਕਸਟ ਸ਼ਾਟ ਤੇ ਗਏ, ਇੱਕ ਸੈਲੀਬ੍ਰਿਟੀ ਆਰਟਿਸਟ ਉੱਠ ਕੇ ਆਇਆ, ਭਰਾ ਬਣੇ ਇਹਨਾਂ ਦੇ, ਉਹ ਵੀ ਮਿਲੇ ਇਹਨਾਂ ਨੂੰ ਆ ਕੇ। ਫਿਰ ਕਹਿੰਦੀ ਇਹ ਕੌਣ ਆ? ਫਿਰ ਮੈਨੂੰ ਗੁੱਸਾ ਲੱਗਾ, ਮੈਂ ਕਿਹਾ ਯਾਰ ਜੇ ਤੈਨੂੰ ਪਤਾ ਨਹੀਂ ਕੌਣ ਆ, ਤੂੰ ਵਾਰ-ਵਾਰ ਮੂੰਹ ਜਿਹਾ ਬਣਾ ਕਿਉਂ ਕਹਿਣ ਡਈ ਆ? ਫਿਰ ਸ਼ਾਟ ਚੇਂਜ ਹੋਇਆ, ਦੂਸਰਾ ਆਰਟਿਸਟ ਆਇਆ, ਉਹਨੇ ਕਿਹਾ ਭੈਣ ਕੀ ਹਾਲ ਆ, ਭਾਜੀ ਕੀ ਹਾਲ, ਮੈਨੂੰ ਮਿਲੇ ਬੜੇ ਤਰੀਕੇ ਉਹਦੀ। ਫੇਰ ਉਹ ਜਨਾਨੀ ਟੋਨ ਆਈ, ਇਹ ਕੌਣ? ਇਹੀ ਸੇਮ ਤਰੀਕੇ ਨਾਲ ਮੈਂ ਕਹਿ ਰਿਹਾ।
ਤੇ ਉਹ ਇੱਕ ਗੱਲ ਹੋਰ, ਉਹ ਬਹੁਤ ਵੱਡੀ ਨਾਮਵਰ ਐਕਟਰਸ ਹੈਗੀ ਆ ਉਹ, ਮਤਲਬ ਉਹ ਕਾਫੀ ਉਮਰ ਦੇ ਹੈਗੇ ਆ।
ਤੇ ਦੇਖੋ ਉਹ ਉਹ ਅਗਰ ਸੋਚੋ ਇੱਕ ਚੀਜ਼, ਉਹਨਾਂ ਸੋਚਿਆ ਕਿ ਜੇ ਨਵੇਂ ਬੰਦੇ ਨੂੰ ਇੱਥੇ ਲਾ ਕੇ ਬਹਾਤਾ ਤੇ ਮੇਰੀ ਜਗ੍ਹਾ ਹਿਲ ਸਕਦੀ। ਕੋਈ ਕਿਸੇ ਦੀ ਜਗ੍ਹਾ ਨਹੀਂ ਹਿਲਦੀ।
ਡਰ ਪੈ ਜਾਂਦਾ।
ਜਦੋਂ ਰੱਬ ਨੇ ਜਿਹਦੇ ਮੂੰਹ 'ਚ ਬੁਰਕੀ ਪਾਣੀ ਆ, ਉਹ ਕਿਤੇ ਨਾ ਕਿਤੇ ਪਾ ਹੀ ਦੇਣੀ ਆ।
ਪਾ ਹੀ ਦੇਣੀ ਆ।
ਤੁਸੀਂ ਇੰਨੇ ਵੱਡੇ ਸਮਝਦਾਰ, ਪੜ੍ਹੇ ਲਿਖੇ, ਇੰਨੀ ਐਕਟਿੰਗ ਕਰਨ ਤੋਂ ਬਾਅਦ ਚ ਵੀ ਇੰਨੀ ਮੂਰਖਾਂ ਵਾਲੀ ਗੱਲਾਂ ਕਰਦੇ, ਜੈਲਸੀ ਵਾਲੀ ਗੱਲਾਂ ਕਰਦੇ।
ਮੈਨੂੰ ਮੈਨ ਮੈਨੂੰ ਦੋ ਦੋ ਵਾਰ ਨਾ, ਮਤਲਬ ਕਿ ਜਦੋਂ ਦੋ ਵਾਰ ਗਏ ਨਾ, ਮੈਂ ਬੜੀ ਸਟ੍ਰੈਸ 'ਚ ਆ ਗਈ। ਮੈਂ ਕਿਹਾ ਮੈਨੂੰ ਤੇ ਵਧੀਆ ਟਰੀਟ ਹੀ ਨਹੀਂ ਕੀਤਾ ਜਾ ਰਿਹਾ। ਜਿਨ੍ਹਾਂ ਨੂੰ, ਜਿਹੜੇ ਇਨਸਾਨ ਨੇ ਮੈਨੂੰ ਬੁਲਾਇਆ, ਮੈਂ ਵੀਰ ਵੀਰ ਕਰਨ ਡਈ ਆ, ਉਹਨੇ ਵਧੀਆ ਟਰੀਟ ਨਹੀਂ ਕੀਤਾ ਹੈਗਾ। ਬੇਸ਼ੱਕ ਪੈਸੇ ਵਾਲੇ ਹੋਣਗੇ, ਬੇਸ਼ੱਕ ਨਾਮਵਰ ਹੋਣਗੇ, ਬਟ ਸਾਨੂੰ ਵੀ ਲੋਕ ਜਾਣਦੇ ਆ, ਸਾਨੂੰ ਵੀ ਪਿਆਰ ਕਰਦੇ ਆ। ਫਿਰ ਮੈਂ ਉਹਨਾਂ ਨੂੰ ਕਹਿਤਾ, ਵੀਰ ਜੀ ਮੈਂ ਟੈਨਸ਼ਨ 'ਚ ਕੰਮ ਨਹੀਂ ਕਰ ਸਕਦੀ।
ਹੱਥ ਜੁੜ ਗਏ, ਅਸੀਂ ਨਹੀਂ ਕੰਮ ਕਰਨਾ।
ਮੈਂ ਬੜੀ ਹੱਸਣ ਵਾਲੀ ਕੁੜੀ ਆ ਤੇ ਮੈਨੂੰ ਭਾਵੇਂ ਕਰੋੜਾਂ ਰੁਪਏ ਮਿਲ ਜਾਣ ਤੇ ਟੈਨਸ਼ਨ 'ਚ ਕੰਮ ਕਰ ਨਹੀਂ ਕਰ ਸਕਦੀ। ਮੈਂ ਕੰਮ ਕਰਨੀ ਆ, ਮੈਂ ਜਿੱਦਾਂ ਦਾ ਸੁਭਾਅ ਆ, ਖੁਸ਼ ਰਹਿ ਕੇ, ਠੀਕ ਹੈ ਜੀ, ਬਸ ਇਹੀ ਚੀਜ਼ ਹੈਗੀ ਆ। ਸੋ ਆਪਣੇ ਕੰਮ ਨਾਲ ਪਿਆਰ ਕਰੋ ਤੇ।
ਸਾਡੇ ਸਾਡੇ ਅੱਜ ਦੇ ਖਾਸ ਹੁਨਰਬਾਜ਼ ਇੱਕ ਖਾਸ ਜੋੜੀ ਦੇ ਨਾਲ ਮਿਲਾਇਆ, ਜੋ ਸੋਸ਼ਲ ਮੀਡੀਆ ਤੇ ਛਾਏ ਨੇ, ਬਖੂਬੀ ਆਪਣੀ ਸੇਵਾ ਨਿਭਾ ਰਹੇ ਆ ਔਰ ਨਾਲ ਹੀ ਉਹਨਾਂ ਨੇ ਜਿਹੜੇ ਹੁਨਰਬਾਜ਼ ਨਹੀਂ ਬਣ ਪਾ ਰਹੇ, ਜਿਨ੍ਹਾਂ ਦੇ ਵਿੱਚ ਹੁਨਰ ਹੈ ਨਹੀਂ ਉਹ ਆਪਣਾ ਹੁਨਰ ਕੱਢ ਪਾ ਰਹੇ, ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਅੱਗੇ ਆਉਣ ਅਤੇ ਆਪਣੀ ਮਿਹਨਤ ਕਰਨ, ਹਰ ਕੁਝ ਸੰਭਵ ਹੋ ਸਕਦਾ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।